ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸਵੇਰ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪ੍ਰਭੂ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ, ਸਰਵ ਸ਼ਕਤੀਮਾਨ ਜਿੰਦਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਹਾਂ ਮੇਰੇ ਪ੍ਰਭੂ ਜੀ। ਤੁਹਾਡੀ ਪਾਵਨ ਹਜ਼ੂਰੀ ਵਿੱਚ ਝੁਕਦੇ ਹਾਂ ਮੇਰੇ ਪਿਤਾ ਪਰਮੇਸ਼ਰ। ਅੱਜ ਦੇ ਸੁੰਦਰ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ। ਰਾਤ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਮਿੱਠੀ ਪਿਆਰੀ ਨੀਂਦ ਦਿੱਤੀ ਮੇਰੇ ਪਿਤਾ ਪਰਮੇਸ਼ਰ। ਪ੍ਰਭੂ ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਆਪਣੇ ਦਿਨ ਦੇ ਸਾਰੇ ਪਲਾਂ ਨੂੰ ਤੁਹਾਡੇ ਤਾਕਤਵਰ ਹੱਥਾਂ ਵਿੱਚ ਸੌਂਪ ਦਿੰਦੇ ਹਾਂ। ਅਸੀਂ ਵਿਸ਼ਵਾਸ ਕਰਦੇ ਕਿ ਜਿੱਦਾਂ ਰਾਤ ਦੇ ਵੇਲੇ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਦਿਨ ਦੇ ਵੇਲੇ ਵੀ ਤੁਸੀਂ ਸਾਨੂੰ ਸੰਭਾਲ ਕੇ ਰੱਖੋਗੇ। ਪਿਤਾ, ਆਪਣੇ ਸਵਰਗਦੂਤਾਂ ਨੂੰ ਸਾਡੇ ਲਈ ਹੁਕਮ ਦਿਓ ਕਿ ਉਹ ਸਾਡੇ ਸਾਰੇ ਰਾਸਤੇ ਵਿੱਚ ਸਾਡੀ ਮਦਦ ਸਹਾਇਤਾ ਕਰਨ, ਹਰ ਇੱਕ ਖਤਰੇ, ਮੁਸੀਬਤ, ਦੁਰਘਟਨਾ, ਪਰੇਸ਼ਾਨੀ ਔਰ ਬਿਮਾਰੀ ਤੋਂ ਸਾਨੂੰ ਬਚਾ ਕੇ ਰੱਖਣ। ਪਿਤਾ, ਅਸੀਂ ਅੱਜ ਆਪਣੇ ਦਿਨ ਦੀ ਸ਼ੁਰੂਆਤ ਤੁਹਾਡੇ ਪਵਿੱਤਰ ਵਚਨ ਦੇ ਨਾਲ ਕਰਨ ਜਾ ਰਹੇ ਹਾਂ ਮੇਰੇ ਪ੍ਰਭੂ ਜੀ। ਪਿਤਾ, ਅੱਜ ਦਾ ਦਿੱਤਾ ਹੋਇਆ ਤੁਹਾਡਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਪ੍ਰਭੂ ਜੀ, ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ, ਇਸ ਪਾਕ ਵਚਨ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਔਰ ਪ੍ਰਭੂ ਜੀ, ਜੋ ਵੀ ਜਨ ਇਸ ਪਾਕ ਵਚਨ ਨੂੰ ਸੁਣੇ, ਉਹ ਤੁਹਾਡੇ ਨਾਮ ਵਿੱਚ ਵਾਧਾ ਔਰ ਤਰੱਕੀ ਕਰਦਾ ਜਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੀ ਮਹਿਮਾ ਲਈ ਪ੍ਰਭੂ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਾਂਗੇ। ਪਹਿਲੀ ਗਵਾਹੀ ਸਿਸਟਰ ਊਸ਼ਾ ਦੀ ਆ। ਉਹਨਾਂ ਤੇ ਬਹੁਤ ਜ਼ਿਆਦਾ ਕਰਜ਼ ਹੋ ਗਿਆ ਸੀ ਔਰ ਕੁਝ ਸਮਾਂ ਪਹਿਲਾਂ ਕਰਜ਼ ਤੋਂ ਆਜ਼ਾਦੀ ਦੇ ਲਈ ਖਾਸ ਪ੍ਰਾਰਥਨਾ ਕੀਤੀ ਗਈ ਸੀ, ਤਾਂ ਸਿਸਟਰ ਨੇ ਉਸ ਪ੍ਰਾਰਥਨਾ ਨੂੰ ਵਿਸ਼ਵਾਸ ਦੇ ਨਾਲ ਰਿਸੀਵ ਕੀਤਾ। ਤਾਂ ਸਿਸਟਰ ਦੱਸਦੇ ਹਨ ਕਿ ਖੁਦਾ ਨੇ ਉਸੇ ਹੀ ਦਿਨ ਉਹਨਾਂ ਦਾ ਇੰਤਜ਼ਾਮ ਕੀਤਾ ਔਰ ਉਸੇ ਹੀ ਦਿਨ ਉਹ ਕਰਜ਼ੇ ਤੋਂ ਬਿਲਕੁਲ ਫ੍ਰੀ ਹੋ ਗਏ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਦਿਲਪ੍ਰੀਤ ਕੌਰ ਦੀ ਆ। ਉਹ ਫੋਰਨ ਕੰਟਰੀ ਵਿੱਚ ਰਹਿੰਦੇ ਹਨ ਔਰ ਉੱਥੇ ਜਾ ਕੇ ਉਹਨਾਂ ਨੂੰ ਕੰਮ ਨਹੀਂ ਸੀ ਮਿਲਿਆ। ਸਿਸਟਰ ਨੇ ਵਿਸ਼ਵਾਸ ਦੇ ਨਾਲ ਆਪਣਾ ਨਾਮ ਲਿਖਵਾਇਆ ਔਰ ਪ੍ਰੇਅਰ ਤੋਂ ਬਾਅਦ ਉਹਨਾਂ ਨੂੰ ਕੰਮ ਮਿਲ ਗਿਆ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਜਸਵੀਰ ਕੌਰ ਦੀ ਆ। ਉਹਨਾਂ ਨੂੰ ਬਹੁਤ ਜ਼ਿਆਦਾ ਬਲੀਡਿੰਗ ਹੋ ਰਹੀ ਸੀ। ਸਿਸਟਰ ਨੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਸੇ ਹੀ ਸਮੇਂ ਉਹਨਾਂ ਦੀ ਬਲੀਡਿੰਗ ਬੰਦ ਹੋ ਗਈ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਦਿਲਜੋਤ ਦੀ ਆ। ਉਹਨਾਂ ਤੇ ਝੂਠਾ ਇਲਜ਼ਾਮ ਲੱਗ ਗਿਆ ਸੀ। ਉਹਨਾਂ ਨੇ ਨਾਮ ਲਿਖਵਾਇਆ ਔਰ ਪ੍ਰੇਅਰ ਤੋਂ ਬਾਅਦ ਉਹ ਇਲਜ਼ਾਮ ਉਹਨਾਂ ਤੋਂ ਹਟ ਗਿਆ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਪੂਨਮਪ੍ਰੀਤ, ਜੈਸਮੀਨ, ਆਸ਼ੀਸ਼, ਅਵਨੀਤ ਅਤੇ ਆਸ਼ੀਸ਼ਪ੍ਰੀਤ ਦੀ ਆ। ਇਹਨਾਂ ਦੇ ਐਗਜ਼ਾਮ ਸਨ ਔਰ ਇਹਨਾਂ ਦੇ ਨਾਮ ਲਿਖਵਾਏ ਗਏ ਔਰ ਪ੍ਰੇਅਰ ਤੋਂ ਬਾਅਦ ਜਦ ਇਹਨਾਂ ਨੇ ਐਗਜ਼ਾਮ ਦਿੱਤਾ ਔਰ ਬਹੁਤ ਅੱਛੇ ਰਿਜ਼ਲਟ ਦੇ ਨਾਲ ਖੁਦਾ ਨੇ ਇਹਨਾਂ ਨੂੰ ਬਲੈਸ ਕੀਤਾ। ਇਸ ਗਵਾਹੀ ਦੇ ਲਈ ਸਾਰੇ ਮਿਲ ਕੇ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਉਤਪਤ ਉੱਨੀ ਦੀ ਛੱਬੀ ਨੰਬਰ ਆਇਤ ਨੂੰ। ਪਰ ਲੂਤ ਦੀ ਪਤਨੀ ਨੇ ਜੋ ਉਸ ਦੇ ਪਿੱਛੇ ਸੀ, ਉਸ ਨੇ ਪਿੱਛੇ ਮੁੜ ਕੇ ਵੇਖਿਆ ਤਾਂ ਉਹ ਲੂਣ ਦਾ ਥੰਮ੍ਹ ਬਣ ਗਈ। ਹਾਲੇਲੂਇਆ।
ਇਹ ਕਹਾਣੀ ਲੂਤ ਦੀ ਆ ਔਰ ਅਸੀਂ ਲੂਤ ਦੇ ਬਾਰੇ ਜਾਣਦੇ ਹੋਵਾਂਗੇ। ਜਿਹੜੇ ਭੈਣ ਭਾਈ ਨਹੀਂ ਜਾਣਦੇ ਤਾਂ ਉਹਨਾਂ ਨੂੰ ਥੋੜ੍ਹਾ ਜਿਹਾ ਐਕਸਪਲੇਨ ਕਰਨ ਦੇ ਲਈ ਦੱਸਾਂਗੇ ਕਿ ਲੂਤ ਨਾਮ ਦਾ ਇੱਕ ਪਰਸਨ ਸੀਗਾ ਜਿਹੜਾ ਬਹੁਤ ਜ਼ਿਆਦਾ ਧਰਮੀ ਸੀ ਔਰ ਉਹ ਇੱਕ ਨਗਰ ਵਿੱਚ ਰਹਿੰਦਾ ਸੀ ਔਰ ਉਸ ਨਗਰ ਦੇ ਵਿੱਚ ਸਾਰੇ ਦੇ ਸਾਰੇ ਹੀ ਲੋਕ ਪਾਪੀ ਸੀ। ਇੰਨਾ ਕੁ ਜ਼ਿਆਦਾ ਪਾਪ ਵੱਧ ਗਿਆ ਸੀ ਕਿ ਉਸ ਪਿੰਡ ਦਾ, ਉਸ ਨਗਰ ਦਾ ਜਿੱਥੇ ਉਹ ਵੱਸਦਾ ਸੀ, ਉਸ ਨਗਰ ਦਾ ਹਰ ਇੱਕ ਆਦਮੀ, ਔਰਤ, ਬੱਚਾ, ਬਜ਼ੁਰਗ ਸਾਰੇ ਭ੍ਰਿਸ਼ਟ ਹੋ ਗਏ ਸੀਗੇ, ਬੁਰੇ ਤਰੀਕੇ ਨਾਲ ਪਾਪ 'ਚ ਪੈ ਗਏ ਸੀ। ਪਰ ਲੂਤ ਅਤੇ ਉਸ ਦਾ ਪਰਿਵਾਰ ਇਕੱਲਾ ਉਸ ਪਿੰਡ ਦਾ ਧਰਮੀ ਜਨ ਸੀਗਾ। ਔਰ ਇੱਕ ਦਿਨ ਪਰਮੇਸ਼ਰ ਦੇ ਸਵਰਗਦੂਤ ਉਤਰੇ ਔਰ ਅਬਰਾਹਮ ਨਾਲ ਗੱਲ ਕਰਦੇ ਹੋਏ ਕਹਿਣ ਲੱਗੇ ਕਿ ਅਸੀਂ ਉਸ ਨਗਰ ਦਾ ਨਾਸ਼ ਕਰਨ ਲਈ ਜਾ ਰਹੇ ਹਾਂ। ਤਾਂ ਅਬਰਾਹਮ ਨੇ, ਕਿਉਂਕਿ ਲੂਤ ਸੀ ਜੋ ਅਬਰਾਹਮ ਦਾ ਜਾਨੀ ਸੀ, ਮਤਲਬ ਕਿ ਉਹਦੇ ਜਾਣ ਪਛਾਣ ਦਾ ਸੀ, ਉਹਨਾਂ ਦਾ ਰਿਸ਼ਤੇਦਾਰ ਲਗਾ ਲਓ ਜਾਂ ਫਿਰ ਮਿੱਤਰ ਲਗਾ ਲਓ, ਕਿਸੇ ਵੀ ਤਰੀਕੇ ਨਾਲ ਲਗਾ ਲਓ ਵੀ ਉਹਨਾਂ ਦਾ ਜਾਣ ਪਛਾਣ ਦਾ ਸੀ, ਉਹਨਾਂ ਦਾ ਦੋਸਤ ਸੀ। ਤਾਂ ਉਹਨੇ ਜਦੋਂ ਉਹਨੂੰ ਪਤਾ ਲੱਗਿਆ ਕਿ ਲੂਤ ਦਾ ਨਗਰ ਨਾਸ਼ ਹੋਣ ਵਾਲਾ, ਤਾਂ ਬੜਾ ਬੇਚੈਨ ਹੋਇਆ ਅਬਰਾਹਮ ਔਰ ਉਹਨੇ ਦੂਤ ਅੱਗੇ ਦੁਹਾਈ ਦਿੱਤੀ ਕਿ ਅਗਰ ਉਸ ਨਗਰ ਵਿੱਚ ਸੌ ਬੰਦਾ ਧਰਮੀ ਹੋਏਗਾ ਤਾਂ ਕੀ ਤੂੰ ਛੱਡ ਦੇਵੇਂਗਾ? ਉਹ ਕਹਿੰਦਾ ਵੀ ਮੈਂ ਸੌ ਬੰਦੇ ਕਰਕੇ ਉਸ ਨਗਰ ਨੂੰ ਛੱਡ ਦੇਵਾਂਗਾ। ਫਿਰ ਉਹਨੇ ਹਿੰਮਤ ਕਰਕੇ ਪੁੱਛੀ ਵੀ ਅਗਰ ਪੰਜਾਹ ਬੰਦੇ ਹੋਣਗੇ, ਜਸਟ ਐਗਜ਼ਾਮਪਲ ਦੇ ਤੌਰ ਤੇ ਕਹਿ ਰਿਹਾ ਵੀ ਸੌ ਨਾ ਵੀ ਕਿਹਾ ਹੋਏਗਾ, ਕਿਸੇ ਹੋਰ ਕਾਊਂਟਿੰਗ 'ਚ ਕਿਹਾ ਹੋਏਗਾ, ਤਾਂ ਫੋਰ ਐਗਜ਼ਾਮਪਲ ਮੈਂ ਕਹਿ ਰਹੀ ਹਾਂ ਕਿ ਉਹਨੇ ਇੱਦਾਂ ਐਗਜ਼ਾਮਪਲ ਦੇ ਤੌਰ ਤੇ ਹੀ ਦੱਸ ਰਹੀ ਕਿ ਸਵਾਲ ਕੀਤਾ। ਉਹਨੇ ਤਿੰਨ ਵਾਰ ਸਵਾਲ ਕੀਤਾ ਔਰ ਲੂਤ ਨੇ ਕਿਹਾ ਵੀ ਠੀਕ ਹੈ, ਮੈਂ ਛੱਡ ਦੇਵਾਂਗਾ, ਅਗਰ ਇੱਕ ਵੀ ਧਰਮੀ ਹੋਏਗਾ ਤਾਂ ਮੈਂ ਉਸ ਨਗਰ ਨੂੰ ਭਾਵ ਛੱਡ ਦੇਵਾਂਗਾ, ਕਹਿਣ ਦਾ ਭਾਵ ਕਿ ਉਸ ਧਰਮੀ ਨੂੰ ਬਚਾ ਲਵਾਂਗਾ। ਤਾਂ ਐਸਾ ਹੀ ਹੋਇਆ ਕਿ ਲੂਤ ਅਤੇ ਉਸ ਦਾ ਪਰਿਵਾਰ ਉਸ ਨਗਰ ਦਾ ਸਿਰਫ ਧਰਮੀ ਪਰਿਵਾਰ ਸੀ ਇੱਕੋ ਹੀ। ਔਰ ਉਸ ਦੂਤ ਨੇ ਉਹਨਾਂ ਦੇ ਘਰ ਵਸੇਰਾ ਕੀਤਾ ਔਰ ਲੂਤ ਨੇ ਉਹਦੀ ਬਹੁਤ ਅੱਛੀ ਟਹਿਲ ਸੇਵਾ ਕੀਤੀ, ਉਹਨੂੰ ਬਚਾਉਣ ਦੇ ਲਈ ਉਹਨੇ ਆਪਣੇ ਹਰ ਐਫਰਟ ਕੀਤੇ। ਔਰ ਜੋ ਦੂਤ ਆਏ ਸੀ ਉਸ ਵੇਲੇ, ਔਰ ਉਹ ਆਏ ਕਿਸ ਲਈ ਸੀ? ਕਿਉਂਕਿ ਉਸ ਨਗਰ ਦਾ ਨਾਸ਼ ਕਰਨ ਲਈ ਆਏ ਸੀ। ਉਹ ਦੂਤ ਉਸ ਪੂਰੇ ਹੀ ਨਗਰ ਨੂੰ ਤਬਾਹ ਕਰਨ ਲਈ ਆਏ ਸੀ ਔਰ ਉਸ ਤੇ ਅੱਗ ਵਰਸਾਉਣ ਆਏ ਸੀ ਕਿ ਉਹ ਪੂਰਾ ਹੀ ਨਗਰ ਉਸ ਵੇਲੇ ਨਾਸ਼ ਹੋ ਜਾਵੇ। ਤਾਂ ਅਬਰਾਹਮ ਵੀ ਬੜਾ ਬੇਚੈਨ ਸੀ ਕਿ ਲੂਤ ਦਾ ਪਰਿਵਾਰ ਪਤਾ ਨਹੀਂ ਬਚੇਗਾ ਕਿ ਨਹੀਂ ਬਚੇਗਾ। ਵੈਸੇ ਉਹ ਲੂਤ ਬਹੁਤ ਜ਼ਿਆਦਾ ਧਰਮੀ ਸੀਗਾ। ਤਾਂ ਦੂਤ ਜਦੋਂ ਉਹਦੇ ਘਰ ਗਏ, ਉਹਨਾਂ ਨੇ ਬਹੁਤ ਅੱਛੀ ਟਹਿਲ ਸੇਵਾ ਕੀਤੀ। ਤਾਂ ਲੂਤ ਨੂੰ ਉਸ ਦੂਤ ਨੇ ਆਖਿਆ ਕਿ ਤੁਸੀਂ ਸਵੇਰੇ ਇਸ ਜਗ੍ਹਾ ਨੂੰ ਛੱਡ ਕੇ ਚਲੇ ਜਾਣਾ ਜਾਂ ਫਿਰ ਰਾਤ ਨੂੰ ਚਲੇ ਜਾਣਾ, ਜਾਂ ਜਦੋਂ ਵੀ ਉਹਨਾਂ ਨੂੰ ਕਿਹਾ ਕਿ ਤੁਸੀਂ ਇਸ ਜਗ੍ਹਾ ਨੂੰ ਛੱਡ ਕੇ ਚਲੇ ਜਾਇਓ, ਕਿਤੇ ਐਸਾ ਨਾ ਹੋਵੇ ਕਿ ਇਹ ਲੋਕ ਤਾਂ ਨਾਸ਼ ਹੋਣ ਪਰ ਤੁਸੀਂ ਵੀ ਹੋ ਜਾਓ। ਪਰ ਉਹਨਾਂ ਨੂੰ ਇੱਕ ਖਾਸ ਤਰ੍ਹਾਂ ਦੀ ਕੰਡੀਸ਼ਨ ਦਿੱਤੀ। ਕੰਡੀਸ਼ਨ ਦੇ ਨਾਲ ਨਾਲ ਉਹਨੂੰ ਹੁਕਮ ਕਹਿ ਸਕਦੇ ਆਪਾਂ ਕਿ ਉਹਨੂੰ ਇੱਕ ਹੁਕਮ ਦਿੱਤਾ ਕਿ ਤੁਸੀਂ ਇੱਥੋਂ ਜਦ ਜਾਣਾ ਨਾ, ਇੱਕ ਸਾਰ ਭੱਜ ਜਾਣਾ ਆ, ਭਾਵ ਕਿ ਪਿੱਛੇ ਮੁੜ ਕੇ ਨਹੀਂ ਦੇਖਣਾ। ਇਹ ਨਾ ਸੋਚੋ ਵੀ ਪਿੱਛੇ ਕੋਈ ਸੜ ਗਿਆ ਸੀ, ਪਿੱਛੇ ਮੁੜ ਕੇ ਝਾਕੇ, ਮਤਲਬ ਐਕਚੁਅਲ ਦੇ ਵਿੱਚ ਹੀ ਪਿੱਛੇ ਮੁੜ ਕੇ ਨਹੀਂ ਦੇਖਣਾ। ਤਾਂ ਲੂਤ ਤੇ ਉਹਦਾ ਪਰਿਵਾਰ, ਯਾਨੀ ਕਿ ਲੂਤ ਦੀਆਂ ਦੋ ਬੇਟੀਆਂ ਅਤੇ ਉਹਦੀ ਪਤਨੀ, ਉਹ ਸੀ ਜਾ ਰਹੇ, ਇੱਕਦਮ ਭੱਜ ਰਹੇ ਸੀ ਉਹ। ਤੇ ਅਚਾਨਕ ਉਹਨਾਂ ਦੀ ਜ਼ਿੰਦਗੀ 'ਚ ਮਤਲਬ ਐਸਾ ਹੋਇਆ, ਕੁਛ ਨਾ ਕੁਛ ਐਸੀ ਆਵਾਜ਼ ਆਈ ਔਰ ਉਹਦੀ ਪਤਨੀ ਨੇ ਪਿੱਛੇ ਮੁੜ ਕੇ ਦੇਖ ਲਿਆ। ਤਾਂ ਕਲਾਮ ਸਾਨੂੰ ਦੱਸਦਾ ਆ ਕਿ ਉਹ ਉਸੇ ਹੀ ਘੜੀ ਉੱਥੇ ਹੀ ਲੂਣ ਦਾ ਥੰਮ੍ਹ ਬਣ ਗਏ। ਤਾਂ ਇਹ ਕਹਾਣੀ ਅਗਰ ਅਸੀਂ ਸਾਰੀ ਪੜ੍ਹਨਾ ਚਾਹਾਂਗੇ ਤਾਂ ਉਤਪਤ ਉੱਨੀ ਦੀ ਹੀ ਆਇਤ ਆ, ਤਾਂ ਇਹਨੂੰ ਆਲਮੋਸਟ ਅਸੀਂ ਪੜ੍ਹ ਸਕਦੇ ਹਾਂ। ਇਸ ਤੋਂ ਪਿੱਛੇ ਵਾਲੇ ਚੈਪਟਰ ਅਠਾਰਾਂ 'ਚ ਅਸੀਂ ਪੜ੍ਹਨਾ ਸ਼ੁਰੂ ਕਰਾਂਗੇ ਤਾਂ ਸਾਨੂੰ ਲੂਤ ਦੀ ਪੂਰੀ ਕਹਾਣੀ, ਅਗਰ ਅਸੀਂ ਫਿਰ ਤੋਂ ਸ਼ੁਰੂ ਤੋਂ ਪੜ੍ਹਨਾ ਚਾਹਾਂਗੇ ਵੀ ਐਕਚੁਅਲ 'ਚ ਕੀ ਕੀ ਲਿਖਿਆ ਵਚਨ 'ਚ, ਪੜ੍ਹ ਸਕਦੇ ਹੋ ਤੁਸੀਂ। ਕਾਫੀ ਇੰਟਰਸਟਿੰਗ ਹੈ ਇਹ ਔਰ ਕਾਫੀ ਅਦਭੁਤ ਤਰੀਕੇ ਦੇ ਨਾਲ ਇਸ ਸਟੋਰੀ ਦੇ ਵਿੱਚ ਵਰਣਨ ਕੀਤਾ ਹੋਇਆ ਆ ਖੁਦਾ ਦੇ ਬਚਾਓ ਦਾ। ਪਰ ਅੱਜ ਅਸੀਂ ਇਸ ਵਚਨ ਦੇ ਵਿੱਚੋਂ ਇਹ ਜਾਣਨ ਆਏ ਹਾਂ ਕਿ ਲੂਤ ਦੀ ਪਤਨੀ ਨੇ ਜਦ ਪਿੱਛੇ ਮੁੜ ਕੇ ਦੇਖਿਆ ਤਾਂ ਉਹ ਲੂਣ ਦਾ ਹੀ ਥੰਮ ਕਿਉਂ ਬਣੀ? ਉਹ ਮਿੱਟੀ ਵੀ ਬਣ ਸਕਦੀ ਸੀ, ਉਹ ਪੱਥਰ ਵੀ ਬਣ ਸਕਦੀ ਸੀ, ਉਹ ਕੁਛ ਵੀ ਬਣ ਸਕਦੀ ਸੀ, ਉਹ ਬਰਫ਼ ਵੀ ਬਣ ਸਕਦੀ ਸੀ, ਪਰ ਉਹ ਲੂਣ ਹੀ ਕਿਉਂ ਬਣੀ? ਕਲਾਮ 'ਚ ਲਿਖਿਆ ਕਿ ਉਹ ਪਿੱਛੇ ਮੁੜ ਕੇ ਦੇਖਿਆ, ਅਰੇ ਉਸੇ ਘੜੀ ਉਹ ਲੂਣ ਦਾ ਥੰਮ ਬਣ ਗਈ। ਤਾਂ ਲੂਣ ਹੀ ਕਿਉਂ ਬਣੀ ਉਹ ਔਰਤ ਜਿਹੜੀ ਧਰਮੀ ਸੀ, ਜਿਹੜੀ ਖੁਦਾ ਦਾ ਭੈ ਮੰਨਦੀ ਸੀ, ਪਰ ਉਹਨੇ ਪਿੱਛੇ ਮੁੜ ਕੇ ਦੇਖਿਆ ਔਰ ਉਹ ਉੱਥੇ ਲੂਣ ਦਾ ਥੰਮ ਬਣ ਗਈ। ਤਾਂ ਲੂਣ ਕਿਉਂ ਬਣੀ, ਉਹ ਜਾਣਨ ਦੇ ਲਈ ਅਸੀਂ ਨੈਕਸਟ ਵਚਨ ਚੋਂ ਪੜ੍ਹਦੇ ਹਾਂ ਮੱਤੀ ਪੰਜ ਉਹਦੀ ਤੇਰਾਂ ਨੰਬਰ ਆਇਤ ਨੂੰ। ਤੁਸੀਂ ਧਰਤੀ ਦੇ ਲੂਣ ਹੋ, ਪਰ ਜੇ ਲੂਣ ਬੇਸਵਾਦ ਹੋ ਜਾਵੇ ਤਾਂ ਕਿਵੇਂ ਸਲੂਣਾ ਕੀਤਾ ਜਾਵੇਗਾ? ਉਹ ਫਿਰ ਬੇਕਾਰ ਹੈ ਕਿ ਬਾਹਰ ਸੁੱਟਿਆ ਅਤੇ ਮਨੁੱਖਾਂ ਦੇ ਪੈਰਾਂ ਹੇਠ ਮਿੱਧਿਆ ਜਾਵੇ। ਹਾਲੇਲੂਇਆ। ਇਹ ਨਵੇਂ ਨਿਯਮ ਦੇ ਵਿੱਚ ਮਸੀਹ ਯਿਸੂ ਦੇ ਦੁਆਰਾ ਬੋਲੇ ਗਏ ਕੁਝ ਵਚਨ ਸੀ, ਜਿਹਦੇ ਵਿੱਚ ਪਰਮੇਸ਼ਰ ਨੇ ਆਪਣੇ ਵਿਸ਼ਵਾਸੀਆਂ ਨੂੰ, ਆਪਣੇ ਧਰਮੀਆਂ ਨੂੰ ਕੀ ਕਿਹਾ ਕਿ ਤੁਸੀਂ ਇੱਕ ਲੂਣ ਆ। ਤੁਸੀਂ ਕੀ ਆ? ਲੂਣ ਆ। ਔਰ ਲੂਣ ਕਹਿੰਦਾ ਜੇ ਬੇਸਵਾਦਾ ਹੋ ਜਾਵੇ ਤਾਂ ਉਹਨੂੰ ਦੁਬਾਰਾ ਤੋਂ ਠੀਕ ਨਹੀਂ ਕੀਤਾ ਜਾ ਸਕਦਾ। ਬਹੁਤ ਵਾਰ ਅਸੀਂ ਬੇਕਿੰਗ ਦੇ ਲਈ ਸਾਲਟ ਯੂਜ਼ ਕਰ ਲੈਂਦੇ ਨਾ, ਨਮਕ ਯੂਜ਼ ਕਰਦੇ ਬੇਕਿੰਗ ਦੇ ਲਈ, ਜਿੰਨਾ ਘਰੇ ਓਵਨ ਨਹੀਂ ਹੋਊਗਾ। ਕਾਫੀ ਵਾਰੀ ਮੈਂ ਕੇਕ ਵਗੈਰਾ ਬਣਾਉਣ ਦੇ ਲਈ ਯੂਜ਼ ਕੀਤਾ ਨਮਕ ਬੇਕਿੰਗ ਦੇ ਲਈ, ਔਰ ਜਦੋਂ ਮੈਂ ਵੇਖ ਰਹੀ ਸੀ ਕੇਕ ਬਣਾਉਣ ਦੇ ਲਈ ਤਾਂ ਉਹਨਾਂ ਨੇ ਖਾਸ ਕਰਕੇ ਕਿਹਾ ਸੀ ਕਿ ਜਿਹੜਾ ਨਮਕ ਤੁਸੀਂ ਬੇਕਿੰਗ ਲਈ ਯੂਜ਼ ਕਰੋਗੇ ਉਹ ਇੱਕ ਜ਼ਹਿਰ ਵਰਗਾ ਹੋ ਜਾਏਗਾ, ਉਹਨੂੰ ਬੇਕਿੰਗ ਲਈ ਯੂਜ਼ ਕਰ ਸਕਦੇ ਹੋ ਪਰ ਫੂਡ 'ਚ ਯੂਜ਼ ਨਹੀਂ ਕਰ ਸਕਦੇ। ਭਾਵ ਕਿ ਉਹਦਾ ਟੇਸਟ ਇੱਕ ਵਾਰੀ ਖਰਾਬ ਹੋ ਗਿਆ ਤਾਂ ਉਹ ਜ਼ਹਿਰੀਲਾ ਹੋ ਜਾਂਦਾ ਆ, ਉਹ ਕਿਸੇ ਕੰਮ ਦਾ ਨਹੀਂ ਰਹਿੰਦਾ, ਉਹ ਬੇਸੁਆਦਾ ਹੋ ਜਾਂਦਾ ਆ। ਫਿਰ ਉਹਨੂੰ ਚਾਹੇ ਜੋ ਮਰਜ਼ੀ ਅਸੀਂ ਕਰ ਲਈਏ, ਦੁਬਾਰਾ ਤੋਂ ਉਹਦਾ ਨਮਕ ਨਹੀਂ ਬਣ ਸਕਦਾ, ਭਾਵ ਦੁਬਾਰਾ ਤੋਂ ਉਹਨੂੰ ਇਸਤੇਮਾਲ 'ਚ ਨਹੀਂ ਲਿਆਇਆ ਜਾ ਸਕਦਾ। ਤਾਂ ਕਲਾਮ 'ਚ ਲਿਖਿਆ ਕਿ ਤੁਸੀਂ ਧਰਤੀ ਦੇ ਨਮਕ ਆ। ਹੁਣ ਵਚਨ ਸਾਨੂੰ ਦੱਸਦਾ ਕਿ ਜੇ ਤੁਸੀਂ ਇੱਕ ਵਾਰ ਬੇਸਵਾਦ ਹੋ ਗਏ, ਜੇ ਤੁਸੀਂ ਆਪਣੇ ਆਪ ਨੂੰ ਸੰਸਾਰ ਦੇ ਰੰਗ 'ਚ ਮਿਲਾ ਲਿਆ, ਫਿਰ ਤੁਸੀਂ ਕੀ ਦੁਬਾਰਾ ਉਸ ਰੀਤੀ ਦੇ ਨਾਲ ਖੁਦਾ 'ਚ ਨਹੀਂ ਜੁੜ ਸਕਦੇ। ਕਿਉਂਕਿ ਸਾਡੇ ਮਨ 'ਚ ਅਗਰ ਅਸੀਂ ਮਨ ਜੋੜਨ ਦੀ ਕੋਸ਼ਿਸ਼ ਕਰਾਂਗੇ ਨਾ, ਸਾਨੂੰ ਸਾਡੇ ਪੁਰਾਣੇ ਪਾਪ ਹੀ ਯਾਦ ਆਈ ਜਾਣਗੇ ਵੀ ਅਸੀਂ ਆਹ ਕੀਤਾ ਸੀ, ਸਾਥੋਂ ਆਹ ਹੋ ਗਿਆ ਸੀ, ਜਾਂ ਫਿਰ ਸਾਡਾ ਧਿਆਨ ਕਿਤੇ ਨਾ ਕਿਤੇ ਉਸ ਪਾਸੇ ਫਿਰ ਤੋਂ ਜਾਂਦਾ ਆ। ਇਸ ਲਈ ਖੁਦਾ ਕਹਿੰਦਾ ਤੁਸੀਂ ਜਗਤ ਦੇ ਲੂਣ ਆ, ਔਰ ਤੁਸੀਂ ਲੂਣ ਇੱਕ ਵਾਰੀ ਬੇਸਵਾਦਾ ਹੋ ਜਾਏ ਤਾਂ ਦੁਬਾਰਾ ਟੇਸਟ ਵਾਲਾ ਨਹੀਂ ਹੋ ਸਕਦਾ। ਹੁਣ ਇੱਥੇ ਲੂਣ ਕਹਿਣ ਦਾ ਭਾਵ ਕੀ ਆ? ਲੂਣ ਕੀ ਚੀਜ਼ ਆ? ਜਿਹੜੀ ਸੰਸਾਰ ਨੂੰ ਜਾਂ ਫਿਰ ਫੂਡ ਨੂੰ ਟੇਸਟ ਦਿੰਦੀ ਆ। ਲੂਣ ਜੋ ਹੈਗਾ ਉਹ ਟੇਸਟ ਦਿੰਦਾ ਹੈ। ਔਰ ਕਹਿੰਦਾ ਜਿਹੜਾ ਟੇਸਟ ਵਾਲੀ ਚੀਜ਼ ਆ, ਅਗਰ ਉਹ ਟੇਸਟ ਲੈਸ ਹੋ ਜਾਵੇ ਫਿਰ ਉਹ ਕਿਸੇ ਵੀ ਦੁਬਾਰਾ ਕਿਸੇ ਵੀ ਕੰਮ ਦੇ ਨਾਲ ਕਿਸੇ ਵੀ ਤਰੀਕੇ ਨਾਲ ਸਹੀ ਨਹੀਂ ਹੋ ਸਕਦਾ। ਤਾਂ ਇਹ ਗੱਲ ਆਪਣੇ ਜ਼ਿਹਨ 'ਚ ਬਿਠਾ ਲਓ ਕਿ ਖੁਦਾ ਨੇ ਸਾਨੂੰ ਸੰਸਾਰ ਦੇ ਵਿੱਚ ਕੀ ਅਹਿਮੀਅਤ ਦਿੱਤੀ ਆ, ਕੀ ਅਹੁਦਾ ਦਿੱਤਾ ਪਰਮੇਸ਼ਰ ਨੇ ਸਾਨੂੰ, ਕੀ ਬਣਾਇਆ ਆ ਉਸ ਖੁਦਾ ਨੇ ਸਾਨੂੰ, ਕਿਸ ਰੀਤੀ ਨਾਲ ਉਹਨੇ ਸਾਨੂੰ ਚੁਣਿਆ ਆ ਔਰ ਕੀ ਚਾਹੁੰਦਾ ਆ ਪਰਮੇਸ਼ਰ ਸਾਥੋਂ ਕਿ ਤੁਸੀਂ ਇੱਕ ਟੇਸਟ ਵਾਲੀ ਚੀਜ਼ ਆ ਜੋ ਸੰਸਾਰ, ਅਗਰ ਆਪਾਂ ਸਬਜ਼ੀ 'ਚ ਨਮਕ ਨਾ ਪਾਈਏ ਤਾਂ ਕਿੰਨੀ ਟੇਸਟਲੈਸ ਹੋ ਜਾਂਦੀ, ਸਾਨੂੰ ਟੇਸਟੀ ਵੀ ਨਹੀਂ ਲੱਗਦੀ ਹੈ ਨਾ। ਉਸੇ ਤਰ੍ਹਾਂ ਕਹਿੰਦਾ ਅਗਰ ਤੁਸੀਂ ਆਪਣਾ ਸਵਾਦ ਗਵਾ ਲਿਆ ਤਾਂ ਤੁਸੀਂ ਕਿਸੇ ਰੀਤੀ ਨਾਲ ਦੁਬਾਰਾ ਟੇਸਟੀ ਨਹੀਂ ਹੋ ਪਾਓਗੇ। ਹੁਣ ਉਹ ਲੂਤ ਦੀ ਪਤਨੀ ਨਮਕ ਬਣੀ ਤਾਂ ਕਿਤੇ ਲਿਖਿਆ ਵੀ ਉਸ ਨਮਕ ਨੂੰ ਤੋੜ ਕੇ ਭੋਰ ਕੇ ਲੋਕਾਂ ਨੇ ਆਪਣੇ ਘਰਾਂ ਵਿੱਚ ਇਸਤੇਮਾਲ ਕਰ ਲਿਆ? ਸਗੋਂ ਉਹਨੂੰ ਇੱਕ ਸ਼ਰਾਪ ਦੀ ਨਿਸ਼ਾਨੀ ਮੰਨਿਆ ਜਾਣ ਲੱਗ ਗਿਆ ਕਿ ਇਹਨੂੰ ਸ਼ਰਾਪ ਮਿਲਿਆ ਆ ਔਰ ਜੇ ਇਹਦਾ ਨਮਕ ਅਸੀਂ ਘਰਾਂ 'ਚ ਲੈ ਜਾਵਾਂਗੇ ਤਾਂ ਅਸੀਂ ਵੀ ਸ਼ਰਾਪੀ ਹੋ ਜਾਵਾਂਗੇ। ਐਸਾ ਹੀ ਮਤਲਬ ਹੋ ਜਾਂਦਾ ਨਾ, ਕੰਟੈਂਟ ਆਪਣੇ ਆਪ ਹੀ ਅਸੀਂ ਬਣਾ ਲੈਂਦੇ ਹਾਂ ਕਿ ਇਹਨੂੰ ਸ਼ਰਾਪ ਮਿਲਿਆ ਸੀ, ਇਸ ਕਰਕੇ ਇਹ ਨਮਕ ਬਣੀ ਤੇ ਹੁਣ ਇਹ ਇਹ ਕਿਸੇ ਵੀ ਕੰਮ ਹੈ ਨਹੀਂ ਗੀ। ਹੁਣ ਵੇਖਣ ਨੂੰ ਇਹ ਚੀਜ਼ ਲੱਗਦੀ ਆ ਵੀ ਉਹਨੇ ਪਿੱਛੇ ਮੁੜ ਕੇ ਦੇਖਿਆ, ਉਹ ਨਮਕ ਨਮਕ ਦਾ ਥੰਮ ਬਣ ਗਈ, ਪਰ ਨਮਕ ਦਾ ਥੰਮ ਬਣੀ ਕਿਉਂ? ਉਹਦਾ ਰੀਜ਼ਨ ਆ ਸੀਗਾ ਕਿ ਜੋ ਗੱਲ ਉਹਨੂੰ ਬੋਲੀ ਗਈ ਸੀ ਵੀ ਆਹ ਨਹੀਂ ਕਰਨੀ, ਉਹਨੇ ਉਹ ਕੀਤੀ। ਅਸੀਂ ਨਮਕ ਆ, ਅਸੀਂ ਬੇਸੁਆਦੇ ਕਿੱਦਾਂ ਹੋ ਸਕਦੇ ਹਾਂ? ਜਿਹੜੀਆਂ ਚੀਜ਼ਾਂ ਸਾਨੂੰ ਕਰਨ ਲਈ ਕਹੀਆਂ ਆ, ਅਸੀਂ ਵੀ ਉਹ ਕੰਮ ਕਰੀਏ, ਔਰ ਜਿਹੜੀਆਂ ਚੀਜ਼ਾਂ ਸਾਨੂੰ ਕਰਨ ਲਈ ਨਹੀਂ ਕਹੀਆਂ, ਅਗਰ ਅਸੀਂ ਉਹਨਾਂ ਨੂੰ ਕਰਾਂਗੇ ਤਾਂ ਫਿਰ ਅਸੀਂ ਟੇਸਟਲੈਸ ਹੋ ਜਾਵਾਂਗੇ। ਜਦ ਤੱਕ ਜਿਹੜੇ ਕੰਮ ਖੁਦਾ ਨੇ ਸਾਨੂੰ ਕਰਨ ਲਈ ਕਹੇ ਆ, ਉਹ ਕੰਮ ਅਸੀਂ ਕਰਦੇ ਰਵਾਂਗੇ ਤਾਂ ਅਸੀਂ ਸਵਾਦਲੇ ਰਵਾਂਗੇ, ਪਰ ਜੇ ਅਸੀਂ ਉਹ ਕੰਮ ਨਾ ਕਰਾਂਗੇ ਤਾਂ ਅਸੀਂ ਕੀ ਹੋ ਜਾਵਾਂਗੇ? ਟੇਸਟਲੈਸ, ਬੇਸੁਆਦੇ ਹੋ ਜਾਵਾਂਗੇ। ਲੂਤ ਦੀ ਪਤਨੀ ਨੂੰ ਇਹ ਲੱਗਾ ਕਿ ਮੈਂ ਮਾੜਾ ਜਿਹਾ ਦੇਖਿਆ ਤੇ ਇੰਨੇ ਨਾਲ ਮੈਂ ਨਮਕ ਦਾ ਥੰਮ ਬਣ ਗਈ, ਪਰ ਉਹਨੂੰ ਇਹ ਨਹੀਂ ਪਤਾ ਕਿ ਉਹਦੇ ਥੋੜ੍ਹਾ ਜਿਹਾ ਪਿੱਛੇ ਮੁੜ ਕੇ ਦੇਖਣ ਦੇ ਨਾਲ ਅਣ ਆਗਿਆਕਾਰੀ ਹੋ ਗਈ, ਖੁਦਾ ਦੇ ਮੂੰਹ ਦੇ ਵਚਨ ਦੀ ਬੇਅਦਬੀ ਹੋ ਗਈ, ਪਰਮੇਸ਼ਰ ਦੇ ਵਚਨ ਨੂੰ ਉਹਨੇ ਤੁੱਛ ਕਰ ਦਿੱਤਾ, ਪਰਮੇਸ਼ਰ ਦੇ ਵਚਨ ਨੂੰ ਉਹਨੇ ਤੋੜ ਦਿੱਤਾ, ਖੁਦਾ ਦੇ ਮੂੰਹ ਚੋਂ ਨਿਕਲੇ ਹੋਏ ਕਲਾਮ ਨੂੰ ਉਹਨੇ ਠੁਕਰਾ ਦਿੱਤਾ। ਉਹਨੂੰ ਨਹੀਂ ਪਤਾ ਵੀ ਉਹਨੇ ਪਰਮੇਸ਼ਰ ਦੇ ਵਚਨ ਦੀ ਨਿੰਦਾ ਕੀਤੀ, ਜਿਸ ਕਰਕੇ ਉਹ ਨਮਕ ਠਹਿਰੀ। ਇਸ ਲਈ ਨਹੀਂ ਕਿਉਂਕਿ ਉਹਨੇ ਪਿੱਛੇ ਮੁੜ ਕੇ ਦੇਖਿਆ, ਸਿਰਫ ਇਸ ਲਈ ਨਹੀਂ ਕਿ ਅਚਾਨਕ ਉਹ ਤੋਂ ਗਲਤੀ ਹੋ ਗਈ, ਪਰ ਗਲਤੀ ਉਹਨੇ ਸੰਸਾਰ ਵਾਲੀ ਨਹੀਂ ਪਰ ਪਰਮੇਸ਼ਰ ਦੇ ਖਿਲਾਫ ਗਲਤੀ ਕਰ ਦਿੱਤੀ, ਖੁਦਾ ਦੇ ਮੂੰਹ ਚੋਂ ਨਿਕਲੇ ਸ਼ਬਦ ਨੂੰ ਮੋੜ ਕੇ। ਬੇਸ਼ੱਕ ਦੂਤ ਆਏ ਸੀ, ਪਰ ਦੂਤ ਵੀ ਵਚਨ 'ਚ ਲਿਖਿਆ ਨਾ ਆਤਮਾ ਤੇ ਨਾ ਸਵਰਗਦੂਤ ਜਿਸ ਕੰਮ ਲਈ ਭੇਜੇ ਗਏ ਉਹੀ ਕੰਮ ਕਰਨਗੇ, ਆਪਣੇ ਵੱਲੋਂ ਇੱਕ ਵੀ ਸ਼ਬਦ ਨਹੀਂ ਬੋਲਣਗੇ। ਜਿੰਨੇ ਕੁ ਸ਼ਬਦ ਪਰਮੇਸ਼ਰ ਵੱਲੋਂ ਬੋਲਣ ਲਈ ਕਹੇ ਗਏ ਉਹ ਓਨੇ ਕੁ ਬੋਲਣਗੇ, ਉਸ ਤੋਂ ਬਿਨਾਂ ਇੱਕ ਸ਼ਬਦ ਆਪਣੇ ਵੱਲੋਂ ਨਹੀਂ ਕਹਿਣਗੇ। ਔਰ ਅਗਰ ਉਹਨਾਂ ਨੇ ਕਿਹਾ ਕਿ ਪਿੱਛੇ ਮੁੜ ਕੇ ਨਹੀਂ ਦੇਖਣਾ, ਮਤਲਬ ਖੁਦਾ ਵੱਲੋਂ ਇਹ ਹੁਕਮ ਸੀ ਔਰ ਉਹਨੇ ਖੁਦਾ ਦਾ ਹੁਕਮ ਤੋੜਿਆ, ਜਿਸ ਕਰਕੇ ਉਹਦਾ ਟੇਸਟ ਖਰਾਬ ਹੋ ਗਿਆ। ਹੁਣ ਆਪਣੇ ਅੰਦਰ ਅਸੀਂ ਵੇਖੀਏ ਕਿ ਅਸੀਂ ਖੁਦਾ ਦੇ ਟੇਸਟੀ ਨਮਕ ਹਾਂ, ਜਦ ਤੱਕ ਅਸੀਂ ਮਸੀਹ ਯਿਸੂ ਦੇ ਹੁਕਮਾਂ ਤੇ ਉਹਦੇ ਵਿਧੀਆਂ ਦੇ ਅੰਦਰ ਚੱਲਦੇ ਹਾਂ। ਔਰ ਜਿਸ ਦਿਨ ਅਸੀਂ ਉਹਦੇ ਹੁਕਮਾਂ ਦੀ ਪਾਲਣਾ ਕਰਨੀ ਛੱਡ ਦਿੱਤੀ, ਜਿਸ ਦਿਨ ਅਸੀਂ ਉਹਦੇ ਹੁਕਮਾਂ ਦੀ ਉਲੰਘਣਾ ਕਰਨ ਲੱਗ ਗਏ, ਜਿਸ ਦਿਨ ਅਸੀਂ ਉਹਦੇ ਹੁਕਮਾਂ, ਉਹਦੇ ਵਿਧੀਆਂ ਨੂੰ ਨਾ ਮੰਨਿਆ, ਉਸ ਦਿਨ ਅਸੀਂ ਵੀ ਬੇਸੁਆਦੇ ਹੋ ਜਾਵਾਂਗੇ ਔਰ ਫਿਰ ਅਸੀਂ ਕਿਸੇ ਰੀਤੀ ਨਾਲ ਫਿਰ ਤੋਂ ਟੇਸਟੀ ਨਾ ਹੋ ਪਾਵਾਂਗੇ। ਸਾਡੇ ਅੰਦਰ ਖੁਦਾ ਦਾ ਟੇਸਟ ਹਮੇਸ਼ਾ ਬਣਿਆ ਰਹਿਣਾ ਚਾਹੀਦਾ ਆ। ਸਾਨੂੰ ਆਹ ਲੱਗਦਾ ਆ ਵੀ ਇੰਨਾ ਕੁ ਕੰਮ ਕਰਨ ਨਾਲ ਕਿੱਡੀ ਗੱਲ ਹੋ ਗਈ, ਛੋਟੀ ਜਿਹੀ ਚੁਗਲੀ ਕਰ ਲਈ ਤਾਂ ਕੀ ਹੋ ਗਿਆ, ਆਹ ਥੋੜ੍ਹੀ ਜਿਹੀ ਨਿੰਦਿਆ ਕਰ ਲਈ ਤਾਂ ਕੀ ਹੋ ਗਿਆ, ਅਗਰ ਅਸੀਂ ਕਿਸੇ ਇੱਕ ਨਾਲ ਨਫ਼ਰਤ ਕਰਦੇ ਹਾਂ ਤਾਂ ਫਿਰ ਕੀ ਹੋ ਗਿਆ, ਹਰ ਇੱਕ ਨੂੰ ਕਿਸੇ ਨਾ ਕਿਸੇ ਨਾਲ ਨਫ਼ਰਤ ਹੁੰਦੀ ਹੈ, ਸਾਰੀ ਦੁਨੀਆ ਹਰ ਇੱਕ ਨੂੰ ਥੋੜ੍ਹੀ ਪਿਆਰੀ ਹੁੰਦੀ ਆ। ਤਾਂ ਅਸੀਂ ਸਾਨੂੰ ਇਹ ਛੋਟਾ ਜਿਹਾ ਲੱਗਦਾ ਆ, ਪਰ ਪਰਮੇਸ਼ਰ ਦੇ ਮੂੰਹ ਚੋਂ ਨਿਕਲਿਆ ਇੱਕ ਵਚਨ ਵੀ ਵਿਅਰਥਾ ਨਹੀਂ ਜਾਂਦਾ। ਖੁਦਾ ਕਹਿੰਦਾ ਇੱਕ ਬਿੰਦੀ ਵੀ ਟਲਣੀ ਨਹੀਂ ਚਾਹੀਦੀ ਤੇ ਨਾ ਹੀ ਉਹ ਟਲਣ ਲਈ ਲਾਈ ਆ। ਖੁਦਾ ਨੇ ਇੱਕ ਬਿੰਦੀ ਵੀ ਅਗਰ ਕਲਾਮ ਚ ਲਾਈ ਆ ਨਾ, ਤਾਂ ਉਹ ਪੂਰੇ ਕਰਨ ਲਈ ਲਾਈ ਆ, ਉਹ ਐਵੇਂ ਨਹੀਂ ਲਾਈ, ਸ਼ੋਅ ਆਫ ਲਈ ਨਹੀਂ ਲਾਈ ਗਈ। ਉਸੇ ਤਰ੍ਹਾਂ ਅਗਰ ਖੁਦਾ ਦਾ ਇੱਕ ਛੋਟਾ ਵੀ ਹੁਕਮ ਹੈਗਾ ਆ, ਤਾਂ ਉਹ ਛੋਟਾ ਹੁਕਮ ਵੀ ਅਸੀਂ ਪੂਰਾ ਕਰਨਾ ਆ। ਸਾਨੂੰ ਇਹ ਨਹੀਂ ਕਿਹਾ ਗਿਆ ਵੀ ਪਿੱਛੇ ਮੁੜਨ ਦੇਖ ਲਿਆ ਮਾੜਾ ਜਿਹਾ, ਇੰਨੀ ਗਲਤੀ ਕੀ ਹੋ ਗਈ, ਇੱਕ ਵਾਰੀ ਪ੍ਰਭੂ ਮਾਫ ਕਰ ਦਿੰਦਾ। ਪਰ ਗਲਤੀ ਪਿੱਛੇ ਮੁੜ ਕੇ ਵੇਖਣ, ਇਹ ਛੋਟੀ ਜਿਹੀ ਗਲਤੀ ਜਾਂ ਕੁਛ ਸੈਕਿੰਡ ਦੀ ਗਲਤੀ ਨਹੀਂ ਸੀ, ਗਲਤੀ ਖੁਦਾ ਦੇ ਵਚਨ ਨੂੰ ਭੁੱਲਣ ਦੀ ਸੀ ਕਿ ਅੱਜ ਅਗਰ ਉਹ ਛੋਟੀ ਜਿਹੀ ਗੱਲ ਭੁੱਲੀ ਆ ਤਾਂ ਕੱਲ੍ਹ ਨੂੰ ਵੱਡੀ ਵੀ ਭੁੱਲ ਸਕਦੀ ਆ। ਉਸੇ ਤਰ੍ਹਾਂ ਅਗਰ ਸਾਥੋਂ ਅੱਜ ਖੁਦਾ ਦੇ ਵਚਨ ਦੀ, ਛੋਟੇ ਜਿਹੇ ਵਚਨ ਦੀ ਉਲੰਘਣਾ ਹੁੰਦੀ ਆ, ਤਾਂ ਅਸੀਂ ਵੱਡਿਆਂ ਦੀ ਵੀ ਪਾਲਣਾ ਨਹੀਂ ਕਰ ਪਾਵਾਂਗੇ। ਤਾਂ ਕਲਾਮ ਸਾਨੂੰ ਦੱਸਦਾ ਆ ਕਿ ਖੁਦਾ ਦੇ ਹੁਕਮਾਂ, ਉਹਦੇ ਵਿਧੀਆਂ ਦੀ ਪਾਲਣਾ ਕਰੋ, ਉਸ ਪਰਮੇਸ਼ਰ ਦੇ ਨਾਮ ਦੇ ਨਿਮਿਤ ਵਧੋ ਅਤੇ ਖੁਦਾ ਦੇ ਨਾਮ ਦੀ ਅਗਵਾਈ ਕਰੋ। ਪਰਮੇਸ਼ਰ ਦੇ ਵਚਨ ਦੇ ਵਿੱਚ ਵਧੋ, ਪਰਮੇਸ਼ਰ ਦੇ ਕਲਾਮ 'ਚ ਵਧੋ, ਖੁਦਾ ਦੇ ਟੇਸਟ ਵਿੱਚ ਵਧੋ, ਪਰਮੇਸ਼ਰ ਦੀ ਦਇਆ 'ਚ ਵਧੋ। ਔਰ ਨਮਕ ਜਿਹੜਾ ਹੈਗਾ ਉਹ ਸੰਸਾਰ ਨੂੰ ਸਿਰਫ ਟੇਸਟ ਹੀ ਨਹੀਂ ਦਿੰਦਾ, ਪਰ ਹੋਰ ਵੀ ਬਹੁਤ ਚੀਜ਼ਾਂ ਆ ਜੋ ਨਮਕ ਕਰਦਾ ਆ। ਤਾਂ ਉਹ ਜਾਣਨ ਲਈ ਅਸੀਂ ਨੈਕਸਟ ਵਚਨ 'ਚ ਪੜ੍ਹਦੇ ਹਾਂ ਦੂਸਰਾ ਰਾਜਾ ਉਹਦੇ ਦੋ ਨੰਬਰ ਅਧਿਆਇ ਦੀ ਉੱਨੀ ਤੋਂ ਲੈ ਕੇ ਇੱਕੀ ਨੰਬਰ ਆਇਤ ਤੱਕ। ਉਸ ਸ਼ਹਿਰ ਦੇ ਲੋਕਾਂ ਨੇ ਅਲੀਸ਼ਾ ਨੂੰ ਆਖਿਆ, ਵੇਖੋ ਇਹ ਸ਼ਹਿਰ ਕਿੰਨੇ ਚੰਗੇ ਥਾਂ ਉੱਤੇ ਹੈ, ਜਿਵੇਂ ਸਾਡਾ ਸੁਆਮੀ ਵੀ ਵੇਖਦਾ ਹੈ, ਪਰ ਪਾਣੀ ਖਰਾਬ ਤੇ ਧਰਤੀ ਬੰਜਰ ਜਿਹੀ ਹੈ। ਉਹ ਬੋਲਿਆ, ਮੈਨੂੰ ਇੱਕ ਨਵਾਂ ਭਾਂਡਾ ਲਿਆ ਦਿਓ ਅਤੇ ਉਹਦੇ ਵਿੱਚ ਲੂਣ ਪਾ ਦਿਓ। ਤਦ ਉਹ ਉਸ ਦੇ ਕੋਲ ਆਏ। ਉਹ ਪਾਣੀ ਦੇ ਸੋਤੇ ਕੋਲ ਗਿਆ ਅਤੇ ਉਸ ਨੇ ਉਸ ਵਿੱਚ ਲੂਣ ਪਾ ਕੇ ਬੋਲਿਆ, ਯਹੋਵਾ ਇਸ ਤਰ੍ਹਾਂ ਆਖਦਾ ਹੈ, ਮੈਂ ਇਸ ਪਾਣੀ ਨੂੰ ਠੀਕ ਕਰ ਦਿੱਤਾ ਹੈ, ਅੱਗੇ ਨੂੰ ਉਹਦੇ ਵਿੱਚੋਂ ਮੌਤ ਜਾਂ ਬੰਜਰਪਣ ਨਹੀਂ ਆਵੇਗਾ। ਹਾਲੇਲੂਇਆ। ਕਲਾਮ ਸਾਨੂੰ ਕੀ ਦੱਸਦਾ ਆ ਕਿ ਨਮਕ ਜਿਹੜਾ ਆ ਉਹ ਸ਼ੁੱਧੀਕਰਨ ਵੀ ਕਰਦਾ ਆ। ਹਾਲੇਲੂਇਆ। ਨਮਕ ਜਿਹੜਾ ਆ ਉਹ ਨਵੀਂ ਜ਼ਿੰਦਗੀ ਵੀ ਦਿੰਦਾ ਆ। ਉਹ ਜਿਹੜਾ ਪਾਣੀ ਸੀ ਬੇਸੁਆਦਾ ਸੀ, ਜ਼ਹਿਰੀਲਾ ਸੀ, ਔਰ ਪਾਣੀ ਅੱਛਾ ਨਾ ਹੋਣ ਕਰਕੇ ਉਸ ਜ਼ਮੀਨ ਦੇ ਵਿੱਚੋਂ ਬੰਜਰਪਨ ਆ ਗਿਆ, ਉਹ ਜ਼ਮੀਨ ਦੇ ਵਿੱਚੋਂ ਖੇਤੀ ਉਗਣੀ ਬੰਦ ਹੋ ਗਈ, ਉਹ ਜ਼ਮੀਨ ਬੇਜਾਨ ਹੋਣ ਲੱਗ ਗਈ, ਕਿਉਂਕਿ ਉਹਦੀ ਜਾਨ ਪਾਣੀ ਵਿੱਚ ਵਸਦੀ ਸੀ।
ਔਰ ਪਾਣੀ ਉਹਨੂੰ ਨਾ ਮਿਲਿਆ ਕਿਉਂਕਿ ਪਾਣੀ ਖਰਾਬ ਸੀ ਔਰ ਪਾਣੀ ਨੂੰ ਸ਼ੁੱਧ ਕਰਨ ਲਈ ਕੋਈ ਐਸੀ ਚੀਜ਼ ਉਹਨਾਂ ਨੂੰ ਨਾ ਮਿਲੀ ਕਿ ਅਸੀਂ ਉਹਨੂੰ ਕਿਵੇਂ ਸ਼ੁੱਧ ਕਰੀਏ। ਤਾਂ ਖੁਦਾ ਦੇ ਦਾਸ ਨੇ ਉਹਦੇ ਵਿੱਚ ਨਮਕ ਨੂੰ ਮਿਲਾਇਆ, ਲੂਣ ਨੂੰ ਮਿਲਾਇਆ ਔਰ ਉਹ ਪਾਣੀ ਸ਼ੁੱਧ ਹੋ ਗਿਆ ਤੇ ਜਿਨ੍ਹਾਂ ਖੇਤਾਂ 'ਚ ਗਿਆ ਉਹ ਖੇਤ ਬਹਾਲ ਹੋ ਗਏ, ਜਿਨ੍ਹਾਂ ਸਰੀਰਾਂ 'ਚ ਗਿਆ ਉਹ ਸਰੀਰ ਤੰਦਰੁਸਤ ਹੋ ਗਏ। ਸੱਚਮੁੱਚ ਉਸ ਲੂਣ ਨੇ ਉਸ ਬੇਸੁਆਦੇ ਅਤੇ ਬੇਕਾਰ ਪਾਣੀ ਨੂੰ ਜਾਨ ਵਾਲਾ ਅਤੇ ਬੰਜਰਪਣੇ ਨੂੰ ਦੂਰ ਕਰਨ ਵਾਲਾ ਬਣਾ ਦਿੱਤਾ। ਤਾਂ ਉਸ ਵਚਨ ਦੇ ਵਿੱਚ ਲਿਖਿਆ ਗਿਆ ਆ ਕਿ ਤੁਸੀਂ ਸੰਸਾਰ ਦੇ ਲੂਣ ਆ ਔਰ ਇਸ ਵਚਨ ਦੇ ਵਿੱਚ ਲਿਖਿਆ ਗਿਆ ਆ ਕਿ ਲੂਣ ਦੇ ਦੁਆਰਾ ਪਾਣੀ ਸ਼ੁੱਧ ਹੋ ਗਿਆ। ਇਹਦਾ ਮਤਲਬ ਖੁਦਾ ਨੇ ਸਾਨੂੰ ਸੰਸਾਰ ਦਾ ਸਿਰਫ ਟੇਸਟ ਹੀ ਨਹੀਂ ਬਣਾਇਆ, ਪਰ ਸੰਸਾਰ ਦੇ ਵਿੱਚੋਂ ਬਦੀਆਂ, ਬੁਰਾਈਆਂ, ਬੰਜਰਪਣ ਦੂਰ ਕਰਨ ਵਾਲੇ ਵੀ ਬਣਾਇਆ ਆ। ਹਾਲੇਲੂਇਆ। ਖੁਦਾ ਨੇ ਸਾਨੂੰ ਕੀ ਬਣਾਇਆ ਕਿ ਅਸੀਂ ਬੇਜਾਨ ਭੂਮੀਆਂ ਨੂੰ ਜਾਨਵਾਨ ਕਰੀਏ, ਬੰਜਰ ਭੂਮੀਆਂ ਨੂੰ ਫਲਦਾਰ ਕਰੀਏ, ਬੇਸਵਾਦਿਆਂ ਨੂੰ ਸਵਾਦ ਦਈਏ ਔਰ ਜ਼ਹਿਰੀਲਿਆਂ ਨੂੰ ਮਿੱਠਿਆਂ ਕਰ ਦਈਏ, ਜਾਨ ਲੈਣ ਵਾਲਿਆਂ ਨੂੰ ਜਾਨ ਦੇਣ ਵਾਲੇ ਕਰ ਦਈਏ। ਜਿੱਦਾਂ ਬਹੁਤ ਸਾਰੇ ਆ ਨਾ ਤਲਵਾਰਾਂ ਚੱਕੀ ਫਿਰਦੇ ਆ, ਉਹ ਤਲਵਾਰਾਂ ਸਿੱਟ ਕੇ ਆਪਣੀ ਜਾਨ ਮਸੀਹ ਲਈ ਕੁਰਬਾਨ ਕਰਨ ਲਈ ਤੱਕ ਤਿਆਰ ਹੋ ਜਾਣ। ਸਾਡਾ ਮਕਸਦ ਆ ਖੁਦਾ ਦੇ ਪ੍ਰੇਮ ਨੂੰ ਫੈਲਾਉਣਾ, ਖੁਦਾ ਦੇ ਵਿੱਚ ਹਰ ਇੱਕ ਨੂੰ ਫਲਦਾਰ ਕਰਨਾ, ਹਰ ਇੱਕ ਸੁੱਕੇ ਬੂਟੇ ਨੂੰ ਸਿੰਜਣਾ ਤੇ ਉਹਦੇ ਲਈ ਖੁਦਾ ਦੇ ਅੱਗੇ, ਉਹਦੇ ਹਜ਼ੂਰ ਪਿਤਾ ਪਰਮੇਸ਼ਰ ਦੇ ਉਹਦੇ ਲਈ ਦੁਆਵਾਂ ਕਰਨੀਆਂ ਕਿ ਉਹ ਫਿਰ ਤੋਂ ਫਲਵੰਤ ਹੋਵੇ। ਸਾਡਾ ਕੰਮ ਕੀ ਹੈਗਾ? ਕਲਾਮ ਦੱਸਦਾ ਕਿ ਦੁਨੀਆ ਨੂੰ ਸਵਾਦ ਦੇਣਾ, ਟੇਸਟ ਦੇਣਾ, ਦੁਨੀਆ ਨੂੰ ਮਿੱਠਾ ਕਰਨਾ, ਦੁਨੀਆ ਨੂੰ ਨਵੀਂ ਜ਼ਿੰਦਗੀ ਦੇਣੀ, ਸੁੱਕਿਆਂ ਤੇ ਹਾਰਿਆਂ ਨੂੰ ਨਵਾਂ ਭਰਪੂਰੀ ਦਾ ਆਤਮਾ ਦੇਣਾ, ਨਵੇਂ ਫਲ, ਨਵੇਂ ਪੱਤੇ, ਨਵੀਂ ਤੰਦਰੁਸਤੀ ਦੇਣਾ ਨਮਕ ਦਾ ਕੰਮ ਆ। ਤਾਂ ਧੰਨ ਹਾਂ ਅਸੀਂ ਜਿਨ੍ਹਾਂ ਨੂੰ ਖੁਦਾ ਨੇ ਇੰਨੇ ਅਨੋਖੇ ਅਤੇ ਵੱਡੇ ਕੰਮਾਂ ਲਈ ਚੁਣ ਲਿਆ ਆ। ਪਰ ਇਸ ਤੋਂ ਬਿਨਾਂ ਅਸੀਂ ਜਾਣਦੇ ਹਾਂ ਕਿ ਨਮਕ ਜਿਹੜਾ ਆ ਉਹ ਹੀਲਿੰਗ ਦਾ ਕੰਮ ਵੀ ਕਰਦਾ ਆ। ਜਦੋਂ ਅਸੀਂ ਦੇਖਦੇ ਹਾਂ, ਅਗਰ ਸਾਡੇ ਦੰਦਾਂ ਵਿੱਚ ਕੋਈ ਪ੍ਰੋਬਲਮ ਹੁੰਦੀ ਹੈ ਨਾ, ਸਾਨੂੰ ਰਿਕਮੈਂਡ ਕੀਤਾ ਜਾਂਦਾ ਕਿ ਨਮਕ ਦੇ ਵਿੱਚ ਥੋੜ੍ਹਾ ਸਰ੍ਹੋਂ ਦਾ ਤੇਲ ਮਿਲਾ ਕੇ ਅਗਰ ਅਸੀਂ ਦੰਦਾਂ 'ਤੇ ਲਗਾਵਾਂਗੇ ਨਾ, ਸਾਡੇ ਦੰਦਾਂ ਦਾ ਰੇਸ਼ਾ ਦੂਰ ਹੋ ਜਾਏਗਾ, ਪੀਲਾਪਨ ਦੂਰ ਹੋ ਜਾਵੇਗਾ, ਮੂੰਹ 'ਚੋਂ ਸਮੈਲ ਆਉਣੀ ਬੰਦ ਹੋ ਜਾਵੇਗੀ, ਕਿਉਂਕਿ ਦੰਦਾਂ ਵਿੱਚ ਸਾਡੇ ਕਿਸੇ ਨਾ ਕਿਸੇ ਚੀਜ਼ ਦਾ ਬੈਕਟੀਰੀਆ ਹੁੰਦਾ ਔਰ ਉਹਨੂੰ ਹੀਲ ਕਰ ਦਿੰਦਾ ਹੈ। ਫਿਰ ਅਸੀਂ ਦੇਖਦੇ ਹਾਂ ਕਿ ਜਦ ਸਾਡਾ ਗਲਾ ਖਰਾਬ ਹੁੰਦਾ ਤਾਂ ਵੀ ਸਾਨੂੰ ਕਿਹਾ ਜਾਂਦਾ ਗੁਨਗੁਨੇ ਪਾਣੀ ਵਿੱਚ ਨਮਕ ਪਾ ਕੇ ਗਰਾਰੇ ਕਰ ਲਓ ਅਤੇ ਗਲਾ ਠੀਕ ਹੋ ਜਾਏਗਾ। ਇਹ ਸੰਸਾਰਿਕ ਲੋਕਾਂ ਦੇ ਕਹਿਣੇ ਆ ਵੀ ਜ਼ਖਮ ਦੇ ਉੱਤੇ ਨਮਕ ਨਹੀਂ ਛਿੜਕਣਾ, ਪਰ ਧੰਨ ਆ ਅਸੀਂ ਖੁਦਾ ਦੇ ਵਿੱਚ ਜਿਹੜੇ ਜ਼ਖਮਾਂ ਨੂੰ ਵੀ ਹੀਲ ਕਰਨ ਵਾਲੇ ਆ। ਧੰਨ ਆ ਅਸੀਂ ਖੁਦਾ ਦੇ ਵਿੱਚ ਜਿਹਨੇ ਸਾਨੂੰ ਸੰਸਾਰ ਦਾ ਟੇਸਟ ਬਣਾਇਆ ਆ। ਧੰਨ ਆ ਅਸੀਂ ਉਸ ਪਰਮੇਸ਼ਰ ਦੇ ਵਿੱਚ ਜਿਹਨੇ ਸਾਨੂੰ ਸੰਸਾਰ ਨੂੰ ਮਿੱਠਿਆ ਕਰਨ ਵਾਲੇ ਅਤੇ ਫਲਦਾਰ ਕਰਨ ਵਾਲੇ ਬਣਾਇਆ ਆ। ਧੰਨ ਆ ਅਸੀਂ ਉਸ ਮਹਾਨ ਪਰਮੇਸ਼ਰ ਦੇ ਵਿੱਚ ਜਿਹਨੇ ਸਾਨੂੰ ਜੀਵਨ ਦੇਣ ਵਾਲਾ ਨਮਕ ਬਣਾਇਆ ਆ। ਔਰ ਧੰਨ ਆ ਅਸੀਂ ਉਸ ਮਹਾਨ ਖੁਦਾ ਦੇ ਵਿੱਚ ਜੋ ਸਾਡੇ ਦੇ ਦੁਆਰਾ ਬੰਜਰ ਭੂਮੀਆਂ ਹਰੀਆਂ ਹੋ ਜਾਂਦੀਆਂ ਨੇ। ਧੰਨ ਆ ਅਸੀਂ ਉਸ ਮਹਾਨ ਖੁਦਾ ਦੇ ਵਿੱਚ ਜੋ ਦੁਖੀਆਂ, ਬਿਮਾਰਾਂ ਤੇ ਪਰੇਸ਼ਾਨਾਂ ਦੇ ਲਈ ਹੀਲਿੰਗ ਆ। ਹਾਲੇਲੂਇਆ। ਹੁਣ ਵਚਨ ਸਾਨੂੰ ਸਾਫ਼-ਸਾਫ਼ ਦੱਸਦਾ ਕਿ ਅਸੀਂ ਸੰਸਾਰ ਦਾ ਲੂਣ ਆ।
ਔਰ ਲੂਣ ਦੇ ਵਿੱਚ ਪਹਿਲੀ ਪ੍ਰਾਪਰਟੀ ਹੋਣੀ ਚਾਹੀਦੀ ਆ ਕਿ ਤੁਸੀਂ ਟੇਸਟੀ ਆ ਔਰ ਹਮੇਸ਼ਾ ਹੀ ਟੇਸਟੀ ਰਹਿਣਾ, ਭਾਵ ਕਿ ਖੁਦਾ ਦੇ ਵਿੱਚ ਨਮਰ ਮਿੱਠੇ ਰਹਿਣਾ, ਇੱਕ ਦੂਜੇ ਨਾਲ ਪ੍ਰੇਮ ਭਾਵਨਾ, ਭਾਈਚਾਰੇ ਦਾ ਪ੍ਰੇਮ ਹੋਵੇ, ਸਦਾ ਬਹਾਰ ਸਾਡੇ ਦੇ ਅੰਦਰ ਖੁਸ਼ਹਾਲੀ ਹੋਵੇ, ਖੁਦਾ ਦੇ ਵਚਨ ਦੀ ਆਗਿਆਕਾਰੀ ਹੋਵੇ। ਔਰ ਅਗਰ ਅਸੀਂ ਟੇਸਟ ਹਾਂ ਤੇ ਟੇਸਟ ਹੀ ਬਣੇ ਰਹੀਏ ਔਰ ਸਾਡਾ ਟੇਸਟ ਹੋਰਾਂ ਨੂੰ ਵੀ ਮਿਲੇ, ਨਾ ਅਸੀਂ ਖੁਦ ਬੇਸਵਾਦੇ ਹੋਈਏ, ਨਾ ਹੋਰਨਾਂ ਨੂੰ ਬੇਸਵਾਦੇ ਕਰੀਏ। ਅਸੀਂ ਉਸ ਪਾਣੀ ਵਿੱਚ ਮਿਲਾਏ ਜਾਣ ਵਾਲੇ ਨਮਕ ਦੇ ਨਿਆਈਂ ਹੋਈਏ ਜਿਹੜਾ ਬੰਜਰ ਭੂਮੀਆਂ ਨੂੰ ਹਰਿਆ ਕਰ ਦੇਵੇ, ਬੇਜਾਨਾਂ ਦੇ ਵਿੱਚ ਨਵੀਂ ਜਾਨ ਪਾ ਦੇਵੇ ਔਰ ਜਿੱਥੇ ਮੌਤ ਸੀ ਉੱਥੇ ਜ਼ਿੰਦਗੀ ਲੈ ਕੇ ਆ ਜਾਵੇ। ਅਸੀਂ ਉਸ ਨਮਕ ਵਰਗੇ ਹੋਈਏ ਜਿਹੜੇ ਦੁੱਖਾਂ ਤੋਂ ਆਜ਼ਾਦੀ ਦੇਵੇ। ਅਸੀਂ ਉਸ ਨਮਕ ਵਰਗੇ ਹੋਈਏ ਜਿਹੜੀ ਸ਼ੁੱਧਤਾ ਦੇਵੇ। ਅਸੀਂ ਉਸ ਨਮਕ ਵਰਗੇ ਹੋਈਏ ਜਿਹੜੇ ਪਰਮੇਸ਼ਰ ਦੇ ਵਿੱਚ ਆਗਿਆਕਾਰੀ ਵਿੱਚ ਚੱਲਣ, ਕਿਉਂਕਿ ਅਸੀਂ ਬੇਸ਼ਕੀਮਤੀ ਹਾਂ। ਸਾਨੂੰ ਨਾ ਤਾਂ ਰਿਪੇਅਰ ਕੀਤਾ ਜਾ ਸਕਦਾ ਤੇ ਨਾ ਹੀ ਸਾਨੂੰ ਰਿਪਲੇਸ ਕੀਤਾ ਜਾ ਸਕਦਾ ਆ। ਜੋ ਜਗ੍ਹਾ ਸਾਡੀ ਆ ਉਹ ਸਾਡੀ ਹੀ ਆ। ਅਸੀਂ ਲਾਲ ਮਿਰਚ ਦੀ ਜਗ੍ਹਾ ਹਰੀ ਮਿਰਚ ਪਾ ਸਕਦੇ ਹਾਂ, ਪਰ ਕਦੇ ਕੋਈ ਕਹਿ ਸਕਦਾ ਵੀ ਨਮਕ ਦੀ ਜਗ੍ਹਾ ਕੋਈ ਹੋਰ ਨਮਕ ਪੈ ਸਕਦਾ? ਭਾਵੇਂ ਨਮਕ ਹੀ ਪਊਗਾ, ਜੇ ਭਾਵੇਂ ਕਾਲਾ ਪਾ ਲਓ, ਲਾਲ ਪਾ ਲਓ, ਨੀਲਾ ਪਾ ਲਓ, ਹੋਊਗਾ ਤਾਂ ਨਮਕ ਹੀ ਨਾ ਉਹ। ਨਮਕ ਦੀ ਜਗ੍ਹਾ ਕੋਈ ਹੋਰ ਚੀਜ਼ ਤਾਂ ਨਹੀਂ ਨਾ ਅਸੀਂ ਟਰਾਈ ਕਰ ਸਕਦੇ। ਉਸੇ ਤਰ੍ਹਾਂ ਨਾ ਕੋਈ ਸਾਡੀ ਜਗ੍ਹਾ ਲੈ ਸਕਦਾ ਆ, ਨਾ ਕੋਈ ਸਾਨੂੰ ਬਣਾ ਸਕਦਾ ਆ, ਕਿਉਂਕਿ ਸਾਨੂੰ ਬਣਾਉਣ ਵਾਲਾ ਸਾਡਾ ਖੁਦਾ ਹੀ ਆ। ਇੱਕ ਵਾਰੀ ਜਦੋਂ ਸਾਡੇ ਜੀਵਨ ਦੀ ਪੋਥੀ ਬੰਦ ਹੋ ਗਈ, ਫਿਰ ਨਾ ਉਹਦੇ 'ਚ ਕੋਈ ਵਾਧਾ ਘਾਟਾ ਕਰ ਸਕਦਾ ਆ। ਹੁਣ ਲੂਤ ਦੀ ਪਤਨੀ ਨਮਕ ਬਣ ਗਈ ਤਾਂ ਪਰ ਕਿਤੇ ਲਿਖਿਆ ਵੀ ਲੂਤ ਨੇ ਤੇ ਉਹਦੇ ਪਰਿਵਾਰ ਨੇ, ਉਹਦੀਆਂ ਬੇਟੀਆਂ ਨੇ ਦੁਆ ਕੀਤੀ ਔਰ ਉਹਦੀ ਪਤਨੀ ਸੀ ਜਿਹੜੀ ਉਹ ਨਮਕ ਤੋਂ ਫਿਰ ਇਨਸਾਨ ਬਣ ਗਈ, ਕਿਉਂਕਿ ਖੁਦਾ ਕਹਿੰਦਾ ਤੁਸੀਂ ਕਿਸੇ ਵੀ ਵਸੀਲੇ ਫਿਰ ਸਲੂਣੇ ਨਹੀਂ ਕੀਤੇ ਜਾ ਸਕਦੇ ਜੇ ਤੁਸੀਂ ਇੱਕ ਵਾਰੀ ਬੇਸਵਾਦੇ ਹੋ ਗਏ ਤਾਂ। ਹੁਣ ਆਪਣੇ ਆਪ ਨੂੰ ਤੁੱਛ ਨਾ ਜਾਣੋ, ਅਸੀਂ ਬਹੁਮੁੱਲੇ ਹਾਂ, ਅਸੀਂ ਬੇਸ਼ਕੀਮਤੀ ਹਾਂ, ਅਸੀਂ ਲਹੂ ਦੇ ਨਾਲ ਮੁੱਲ ਖਰੀਦੇ ਗਏ ਹਾਂ। ਔਰ ਫੇਰ ਸਾਨੂੰ ਬੇਸਵਾਦਿਆਂ ਨੂੰ ਇੱਕ ਵਾਰ ਸਵਾਦਲਾ ਖੁਦਾ ਨੇ ਆਪਣੇ ਲਹੂ ਦੇ ਨਾਲ ਕੀਤਾ। ਹੁਣ ਨਾ ਤਾਂ ਵਾਰ-ਵਾਰ ਸਾਡੇ ਲਈ ਲਹੂ ਵਹਾਇਆ ਜਾਵੇਗਾ ਅਤੇ ਨਾ ਹੀ ਸਾਨੂੰ ਵਾਰ-ਵਾਰ ਸ਼ੁੱਧ ਕੀਤਾ ਜਾਊਗਾ, ਨਾ ਅਸੀਂ ਵਾਰ-ਵਾਰ ਸ਼ੁੱਧ ਹੋ ਹੀ ਸਕਦੇ ਹਾਂ। ਅਸੀਂ ਟੇਸਟ ਹਾਂ ਤੇ ਆਪਣੇ ਅੰਦਰ ਟੇਸਟ ਬਣਾ ਕੇ ਰੱਖੋ। ਅਸੀਂ ਛੁਟਕਾਰਾ ਦੇਣ ਵਾਲੇ ਹਾਂ, ਹੀਲਿੰਗ ਵਾਲੇ ਹਾਂ, ਜ਼ਖਮਾਂ ਨੂੰ ਹੀਲ ਕਰਨ ਵਾਲੇ ਹਾਂ ਤੇ ਆਪਣੇ ਆਪ ਨੂੰ ਜ਼ਖਮਾਂ ਨੂੰ ਹੀਲ ਕਰਨ ਵਾਲੇ ਰੱਖੋ। ਸਾਨੂੰ ਜਿਸ ਕੰਮ ਲਈ ਖੁਦਾ ਨੇ ਬਣਾਇਆ, ਸਾਡੀ ਸਾਨੂੰ ਚਾਹੀਦਾ ਕਿ ਅਸੀਂ ਦਲੇਰੀ ਦੇ ਨਾਲ ਉਹਨਾਂ ਸਾਰੇ ਹੀ ਕੰਮਾਂ ਨੂੰ ਕਰ ਸਕੀਏ ਜਿਨ੍ਹਾਂ ਕੰਮਾਂ ਲਈ ਪਰਮੇਸ਼ਰ ਨੇ ਸਾਨੂੰ ਬਣਾਇਆ ਆ। ਧੰਨ ਆ ਅਸੀਂ ਜਿਨ੍ਹਾਂ ਨੂੰ ਖੁਦਾ ਨੇ ਆਪਣੇ ਕੰਮਾਂ ਲਈ ਚੁਣ ਲਿਆ। ਸੱਚਮੁੱਚ ਧੰਨ ਆ ਅਸੀਂ ਪਰਮੇਸ਼ਰ ਵਿੱਚ ਜਿਨ੍ਹਾਂ ਦਾ ਪਰਮੇਸ਼ਰ ਸਾਨੂੰ ਕਦੇ ਵੀ ਇਕੱਲਿਆਂ ਨਹੀਂ ਛੱਡਦਾ। ਧੰਨਵਾਦ ਉਸ ਮਹਾਨ ਖੁਦਾ ਦਾ ਜਿਹਨੇ ਸਾਨੂੰ ਸੰਸਾਰ ਦਾ ਟੇਸਟ ਬਣਾਇਆ ਆ। ਔਰ ਆਓ ਸਭ ਮਿਲ ਕੇ ਉਸ ਖੁਦਾਵੰਦ ਦਾ ਧੰਨਵਾਦ ਕਰਦੇ ਔਰ ਸ਼ੁਕਰ ਕਰਦੇ ਔਰ ਦੁਆ ਕਰਦੇ ਹਾਂ ਕਿ ਮਹਾਨ ਖੁਦਾ ਅਸੀਂ ਕਦੇ ਵੀ ਟੇਸਟ ਲੈਸ ਨਾ ਹੋਈਏ, ਪਰ ਪੂਰੇ ਸੰਸਾਰ ਦੇ ਵਿੱਚ ਸਾਡਾ ਅਨੋਖਾ ਟੇਸਟ ਹੋਵੇ। ਤਾਂ ਆਓ ਸਭ ਮਿਲ ਕੇ ਆਪਣੇ ਪੂਰੇ ਘਰਾਂ ਪਰਿਵਾਰਾਂ ਨੂੰ ਖੁਦਾ ਦੇ ਹੱਥਾਂ 'ਚ ਸੌਂਪਦੇ ਔਰ ਪੂਰੇ ਮਿਲ ਕੇ ਪਰਮੇਸ਼ਰ ਦੇ ਹਜ਼ੂਰੀ 'ਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ।
ਮਹਾਨ ਖੁਦਾਵੰਦ, ਸਾਮਰਥੀ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਹਾਂ ਪ੍ਰਭੂ ਜੀ। ਤੁਸੀਂ ਮਹਿਮਾ ਦੇ ਯੋਗ ਅਤਿ ਪਵਿੱਤਰ ਪਰਮੇਸ਼ਰ ਹੋ ਖੁਦਾ। ਤੁਸੀਂ ਰਹਿਮ ਕਰਨ ਵਾਲੇ, ਦਇਆ ਕਰਨ ਵਾਲੇ ਪਿਆਰੇ ਪਰਮੇਸ਼ਰ ਹੋ ਪ੍ਰਭੂ ਜੀ। ਤੁਸੀਂ ਕਿਰਪਾ ਕਰਨ ਵਾਲੇ ਸਾਮਰਥੀ ਪਿਆਰੇ ਪਰਮੇਸ਼ਰ ਹੋ ਖੁਦਾ। ਦਇਆ ਕਰੋ, ਰਹਿਮ ਕਰੋ, ਕਿਰਪਾ ਕਰੋ ਪਿਤਾ ਪਰਮੇਸ਼ਰ ਖੁਦਾਵੰਦ। ਤੁਸੀਂ ਅਤਿ ਪਵਿੱਤਰ ਪਰਮੇਸ਼ਰ ਹੋ ਪ੍ਰਭੂ ਜੀ। ਸੱਚਮੁੱਚ ਤੁਸੀਂ ਦਇਆ ਦੇ ਸਾਗਰ ਹੋ ਮਹਾਨ ਖੁਦਾਵੰਦ। ਤੁਹਾਡਾ ਸ਼ੁਕਰ ਕਰਦੇ ਹਾਂ, ਧੰਨਵਾਦ ਕਰਦੇ ਮੇਰੇ ਪਿਆਰੇ ਪਰਮੇਸ਼ਰ ਪ੍ਰਭੂ ਜੀ, ਅੱਜ ਦੀ ਸਵੇਰ ਲਈ, ਅੱਜ ਦੇ ਦਿਨ ਦੇ ਲਈ, ਅੱਜ ਦੇ ਸੁੰਦਰ ਸਮੇਂ ਲਈ ਪਿਆਰੇ ਖੁਦਾਵੰਦ। ਅੱਜ ਦਾ ਇਹ ਜੋ ਸੁੰਦਰ ਪਾਕ ਸਮਾਂ ਤੁਸੀਂ ਸਾਡੀ ਜ਼ਿੰਦਗੀਆਂ 'ਚ ਲੈ ਕੇ ਆਏ ਪਿਤਾ ਪਰਮੇਸ਼ਰ, ਤੁਸੀਂ ਸਾਨੂੰ ਜਿਉਂਦਿਆਂ ਦੀ ਧਰਤੀ ਤੇ ਜਿਉਂਦੇ ਰੱਖਿਆ ਖੁਦਾਵੰਦ। ਬਹੁਤ ਸਾਰੇ ਜਨ ਸੀ ਜੋ ਅੱਜ ਦੇ ਇਸ ਦਿਨ ਨੂੰ ਨਾ ਦੇਖ ਸਕੇ ਪਿਤਾ ਪਰਮੇਸ਼ਰ, ਪਰ ਤੁਸੀਂ ਸਾਨੂੰ ਅੱਜ ਦੇ ਇਹ ਸਾਹ, ਅੱਜ ਦਾ ਨਵਾਂ ਦਿਨ, ਨਵਾਂ ਮੌਕਾ ਸਾਨੂੰ ਬਖਸ਼ਿਆ ਪਿਤਾ, ਕਿ ਅਸੀਂ ਤੁਹਾਡੇ ਹਜ਼ੂਰ ਸਭ ਮਿਲ ਕੇ ਦੁਆ ਪ੍ਰਾਰਥਨਾ ਕਰ ਸਕੀਏ ਪਿਤਾ ਪਰਮੇਸ਼ਰ। ਸਾਡੇ ਸਭ ਦੀ ਪੁਕਾਰ ਨੂੰ ਤੁਸੀਂ ਸੁਣਨਾ ਪ੍ਰਭੂ ਜੀ। ਸਾਨੂੰ ਆਪਣੇ ਲਹੂ ਦੇ ਵਸੀਲੇ ਸ਼ੁੱਧ ਕਰਨਾ ਖੁਦਾ, ਆਪਣੇ ਆਤਮਾ ਦੇ ਨਾਲ ਸਾਨੂੰ ਬਲੈਸ ਕਰਨਾ ਪ੍ਰਭੂ ਜੀ। ਅਸੀਂ ਮਹਾਨ ਪਰਮੇਸ਼ਰ ਦੇ ਹਜ਼ੂਰ ਪਵਿੱਤਰ ਭੇਟਾਂ ਲੈ ਕੇ ਆਉਣ ਵਾਲੇ ਹੋਈਏ ਖੁਦਾਵੰਦ, ਔਰ ਧੰਨਵਾਦ ਕਰਦੇ ਮੇਰੇ ਮਹਾਨ ਖੁਦਾ ਅੱਜ ਦੇ ਇਸ ਪਾਕ ਸੁੰਦਰ ਵਚਨ ਲਈ ਪਿਤਾ ਜੀ। ਅੱਜ ਦੇ ਜੋ ਸੁੰਦਰ ਪਾਕ ਵਚਨ ਤੁਸੀਂ ਸਾਡੀਆਂ ਜ਼ਿੰਦਗੀਆਂ 'ਚ ਲੈ ਕੇ ਆਏ ਮੇਰੇ ਮਹਾਨ ਖੁਦਾਵੰਦ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਮੇਰੇ ਮਹਾਨ ਖੁਦਾ, ਜੋ ਤੁਸੀਂ ਦਇਆ ਦੇ ਸਾਗਰ ਔਰ ਅਤਿ ਪਵਿੱਤਰ ਪਰਮੇਸ਼ਰ ਹੋ ਪ੍ਰਭੂ ਜੀ। ਤੁਹਾਡਾ ਸ਼ੁਕਰ ਕਰਦੇ ਹਾਂ, ਧੰਨਵਾਦ ਕਰਦੇ ਮੇਰੇ ਮਹਾਨ ਖੁਦਾਵੰਦ। ਆਪਣੇ ਲਹੂ ਦੇ ਵਸੀਲੇ ਹਰ ਇੱਕ ਨੂੰ ਬਲੈਸ ਕਰਨਾ, ਆਸ਼ੀਸ਼ਿਤ ਕਰਨਾ, ਸ਼ੁੱਧ ਕਰਨਾ ਪਿਆਰੇ ਪ੍ਰਭੂ ਜੀ। ਔਰ ਜਿੰਨੇ ਵੀ ਭੈਣ ਭਾਈਆਂ ਨੂੰ ਖੁਦਾਵੰਦ ਤੁਸੀਂ ਇਸ ਸੰਸਾਰ ਦਾ ਨਮਕ ਠਹਿਰਾਇਆ ਪ੍ਰਭੂ ਜੀ, ਅਸੀਂ ਹਮੇਸ਼ਾ ਹੀ ਸਵਾਦਲੇ ਰਹੀਏ ਅਤੇ ਬਹੁਤਿਆਂ ਦੇ ਟੇਸਟ ਦਾ ਕਾਰਨ ਬਣੀਏ ਪ੍ਰਭੂ ਜੀ। ਅਸੀਂ ਬੁਰਿਆਂ ਨੂੰ ਪਿਤਾ ਪਰਮੇਸ਼ਰ ਤੁਹਾਡੀ ਸੰਗਤੀ ਵਿੱਚ ਲੈ ਕੇ ਆਈਏ, ਬੇਸੁਆਦਿਆਂ ਦਾ ਸਵਾਦ ਬਦਲੀਏ ਪਿਤਾ ਪਰਮੇਸ਼ਰ, ਜ਼ਹਿਰੀਲਿਆਂ ਨੂੰ ਮਿੱਠਾ ਕਰੀਏ, ਬੰਜਰਪਨ ਅਤੇ ਬੇਜਾਨਾਂ ਦੇ ਵਿੱਚ ਨਵੀਂ ਜਾਨ ਫੂਕਣ ਵਾਲੇ ਹੋ ਜਾਈਏ ਪਿਤਾ ਪਰਮੇਸ਼ਰ ਖੁਦਾ। ਸਾਡੀ ਮਦਦ ਕਰਨਾ, ਰਹਿਮ ਕਰਨਾ, ਦਇਆ ਕਰਨਾ ਮੇਰੇ ਮਹਾਨ ਸਾਮਰਥੀ ਅਤਿ ਪਵਿੱਤਰ ਪਰਮੇਸ਼ਰ। ਆਪਣੀ ਕਿਰਪਾ, ਆਪਣੇ ਲਹੂ ਦੇ ਵਸੀਲੇ ਸਾਡਾ ਸਭ ਦਾ ਅਭਿਸ਼ੇਕ ਕਰਨਾ ਖੁਦਾ, ਸਾਡੀ ਮਦਦ ਕਰਨਾ, ਰਹਿਮ ਕਰਨਾ ਪਿਆਰੇ ਪਰਮੇਸ਼ਰ ਪ੍ਰਭੂ ਜੀ। ਆਪਣੇ ਦੂਤਾਂ ਦੇ ਦੁਆਰਾ ਸਾਡੀ ਹਿਫਾਜ਼ਤ ਕਰਨਾ ਪਿਆਰੇ ਖੁਦਾਵੰਦ ਖੁਦਾ। ਸੱਚਮੁੱਚ ਮੇਰੇ ਜ਼ਿੰਦਾ ਖੁਦਾਵੰਦ ਪ੍ਰਭੂ ਜੀ, ਤੁਸੀਂ ਕਲਾਮ 'ਚ ਕਿਹਾ ਕਿ ਜੇ ਇੱਕ ਨਮਕ ਬੇਸੁਆਦ ਹੋ ਜਾਵੇ ਤਾਂ ਪੈਰਾਂ ਥੱਲੇ ਸੁੱਟਿਆ ਤੇ ਮਿੱਧਿਆ ਜਾਵੇਗਾ। ਖੁਦਾਵੰਦ, ਸਾਨੂੰ ਇਸ ਚਿੱਕੜ ਦੀ ਖੁੱਭਣ ਦੇ ਵਿੱਚੋਂ ਤੁਸੀਂ ਕੱਢਿਆ ਤੇ ਆਪਣੇ ਨਾਮ ਦੇ ਵਿੱਚ ਇੱਕ ਅੱਛਾ ਟੇਸਟ ਦਿੱਤਾ। ਹੁਣ ਸਾਡੀ ਮਦਦ ਕਰਨਾ ਖੁਦਾ ਕਿ ਆਪਣੇ ਆਖਰੀ ਸਾਹ ਤੱਕ ਅਸੀਂ ਮਹਿਮਾ ਦੇ ਵਿੱਚ ਬਣੇ ਰਹੀਏ, ਧੰਨਵਾਦ 'ਚ ਬਣੇ ਰਹੀਏ ਪ੍ਰਭੂ ਜੀ। ਅਸੀਂ ਕਦੇ ਵੀ ਕੋਈ ਪਾਪ, ਗਲਤੀ, ਗੁਨਾਹ ਨਾ ਕਰੀਏ ਖੁਦਾ। ਐਸਾ ਸਾਤੋਂ ਕੋਈ ਵੀ ਕੰਮ ਨਾ ਹੋਵੇ ਜਿਹਦੇ ਕਰਕੇ ਤੁਸੀਂ ਸਾਤੋਂ ਕ੍ਰੋਧਿਤ ਹੋ ਪਿਤਾ ਜੀ। ਪਰ ਅਸੀਂ ਪ੍ਰਤੀ ਦਿਨ ਯਹੋਵਾ ਆਪਣੇ ਪਰਮੇਸ਼ਰ 'ਚ ਮਗਨ ਅਤੇ ਆਨੰਦਿਤ ਰਹੀਏ ਖੁਦਾਵੰਦ। ਸਾਡੀ ਜ਼ਿੰਦਗੀ ਦਾ ਮਕਸਦ ਹਰ ਵੇਲੇ ਤੁਹਾਡੇ ਨਾਮ ਨੂੰ ਮਹਿਮਾ ਦੇਣਾ ਹੋਵੇ ਪਿਤਾ ਜੀ। ਅਸੀਂ ਪ੍ਰਤੀ ਦਿਨ ਯਹੋਵਾ ਆਪਣੇ ਪਰਮੇਸ਼ਰ ਦੇ ਨਾਮ ਦੀ ਮਹਿਮਾ ਨੂੰ ਗਾਈਏ, ਸ਼ੁਕਰ ਦੇ ਵਿੱਚ ਹਮੇਸ਼ਾ ਬਣੇ ਰਹੀਏ, ਸ਼ੁਕਰਾਨੇ 'ਚ ਬਣੇ ਰਹੀਏ ਪਿਤਾ ਪਰਮੇਸ਼ਰ। ਤੁਹਾਡੀ ਕਿਰਪਾ, ਆਸ਼ੀਸ਼, ਬਰਕਤ ਦੇ ਵਸੀਲੇ ਅਸੀਂ ਸਭ ਦੇ ਸਭ ਬਲੈਸਡ ਔਰ ਆਸ਼ੀਸ਼ਿਤ ਰਹੀਏ ਖੁਦਾਵੰਦ। ਸਾਡੇ ਵਿਚਲੇ ਅਸ਼ੁੱਧੀ ਨੂੰ ਤੁਸੀਂ ਦੂਰ ਕਰਨਾ, ਸਾਨੂੰ ਹਮੇਸ਼ਾ ਹੀ ਪਵਿੱਤਰ ਸ਼ੁੱਧ ਬਣਾਉਣਾ ਖੁਦਾ।
ਅਸੀਂ ਬਹੁਤਿਆਂ ਦੇ ਛੁਟਕਾਰੇ ਦਾ ਕਾਰਨ ਬਣੀਏ ਪ੍ਰਭੂ ਜੀ, ਬਹੁਤਿਆਂ ਦੀ ਚੰਗਿਆਈ ਦਾ ਕਾਰਨ ਬਣੀਏ ਖੁਦਾ। ਸ਼ਿਫਾ ਦੇ ਫੁਹਾਰੇ ਸਾਥੋਂ ਛੁੱਟਣ ਖੁਦਾਵੰਦ, ਅਸੀਂ ਆਪਣੇ ਪਰਮੇਸ਼ਰ ਦੇ ਵਿੱਚ ਮਗਨ ਅਤੇ ਆਨੰਦਿਤ ਰਹੀਏ ਖੁਦਾਵੰਦ। ਸਾਡੀ ਜ਼ਿੰਦਗੀ ਦਾ ਪ੍ਰਤੀਫਲ ਤੁਹਾਡੇ ਹੀ ਵੱਲੋਂ ਰਿਲੀਜ਼ ਕੀਤਾ ਜਾਵੇ ਔਰ ਅਸੀਂ ਸਭ ਹੀ ਖੁਦਾਵੰਦ ਬਹੁਤਿਆਂ ਦੇ ਸ਼ਿਫਾ ਛੁਟਕਾਰੇ ਦਾ ਕਾਰਨ ਬਣੀਏ। ਪੂਰੇ ਪਰਿਵਾਰਾਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਖੁਦਾ, ਦੁਆ ਕਰਦੇ ਉਹਨਾਂ ਸਾਰੇ ਘਰਾਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਭੇਜੇ ਨੇ ਖੁਦਾਵੰਦ। ਦੁਆ ਕਰਦੇ ਮਹਾਨ ਖੁਦਾਵੰਦ ਤੁਹਾਡੇ ਬੇਟੇ ਹਰਜੀਤ ਲਈ ਪਿਤਾ ਪਰਮੇਸ਼ਰ, ਜੋ ਘਰ ਵਿੱਚ ਬਹੁਤ ਲੜਾਈ ਕਲੇਸ਼ ਕਰਦੇ ਨੇ ਖੁਦਾ, ਇਹਨਾਂ ਦੇ ਮਨ ਨੂੰ ਹਲੀਮ ਕਰਨਾ, ਨਮਰ ਕਰਨਾ, ਹਰ ਇੱਕ ਗੁੱਸੇ ਅਤੇ ਲੜਾਈ ਝਗੜੇ ਦੀ ਸਪਿਰਿਟ ਤੋਂ ਇਸ ਭਰਾ ਨੂੰ ਆਜ਼ਾਦ ਕਰਨਾ ਖੁਦਾਵੰਦ। ਕੁਲਵਿੰਦਰ ਕੌਰ ਲਈ ਦੁਆ ਕਰਦੇ ਹਾਂ, ਜੋ ਵੀ ਇਸ ਭੈਣ ਦੀ ਸਕਿਨ ਐਲਰਜੀ ਹੈ ਖੁਦਾਵੰਦ, ਇਹਨਾਂ ਦੇ ਸਕਿਨ ਤੇ ਹੋਣ ਵਾਲੀ ਸਾਰੀ ਐਲਰਜੀ ਯੀਸ਼ੂ ਨਾਮ 'ਚ ਦੂਰ ਹੋ ਜਾਵੇ ਪਿਤਾ, ਚੰਗੀ ਸਿਹਤ ਨਾਲ ਬਲੈਸ ਕਰੋ। ਅਜੇ ਕੁਮਾਰ ਲਈ ਦੁਆ ਕਰਦੇ, ਜੋ ਅੱਜ ਇਹਨਾਂ ਦੇ ਐਗਜ਼ਾਮ ਹੈ ਖੁਦਾਵੰਦ, ਬਹੁਤ ਅੱਛੇ ਐਗਜ਼ਾਮ ਦੇ ਨੰਬਰਾਂ ਦੇ ਨਾਲ ਇਹਨਾਂ ਨੂੰ ਬਲੈਸ ਕਰਨਾ, ਜਿਸ ਵੀ ਕੰਮ ਲਈ ਜਾਣ ਸਫਲਤਾ ਨੂੰ ਪ੍ਰਾਪਤ ਕਰਨ। ਜੋਗਾ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਵਿਭਚਾਰ ਵਿੱਚ ਨੇ ਖੁਦਾ, ਹਰ ਤਰ੍ਹਾਂ ਦੇ ਵਿਭਚਾਰਿਕ ਥਾਟਸ ਅਤੇ ਬੁਰੇ ਵਿਚਾਰਾਂ ਤੋਂ ਆਜ਼ਾਦ ਕਰੋ, ਪਵਿੱਤਰਤਾਈ ਵਿੱਚ ਬਣੇ ਰਹਿਣ 'ਚ ਇਹਨਾਂ ਦੀ ਮਦਦ ਕਰੋ ਪਿਆਰੇ ਖੁਦਾਵੰਦ। ਪਰਮਜੀਤ ਕੌਰ ਲਈ ਦੁਆ ਕਰਦੇ ਹਾਂ, ਜੋ ਵੀ ਉਹਨਾਂ ਨੂੰ ਪੀਰੀਅਡਸ ਦੀ ਪ੍ਰੋਬਲਮ ਹੈ ਖੁਦਾ, ਜਿਹਨਾਂ ਇਸ ਭੈਣ ਨੂੰ ਚੰਗਿਆਂ ਕਰੋ, ਆਜ਼ਾਦ ਕਰੋ, ਹਰ ਇੱਕ ਕਮੀ ਘਟੀ ਕਮਜ਼ੋਰੀ ਨੂੰ ਦੂਰ ਕਰੋ ਪਿਤਾ ਜੀ। ਸ਼ਮਨ ਦੇ ਲਈ ਦੁਆ ਕਰਦੇ ਹਾਂ, ਇਹ ਜੋ ਵੀ ਕੰਮ ਕਰਦੇ ਨੇ ਪਿਤਾ, ਇਸ ਕੰਮ ਦੇ ਵਿੱਚ ਇਸ ਭੈਣ ਨੂੰ ਬਲੈਸ ਕਰਨਾ, ਬਰਕਤ ਦੇਣਾ, ਕਾਰੋਬਾਰ ਵਿੱਚ ਵਾਧਾ ਕਰਨਾ, ਮਹਿਮਾ ਦਾ ਮੁਕਟ ਇਹਨਾਂ ਦੇ ਸਿਰ ਤੇ ਰੱਖਣਾ ਪ੍ਰਭੂ ਜੀ। ਗੁਰਦਿਆਲ ਸਿੰਘ ਲਈ ਦੁਆ ਕਰਦੇ ਖੁਦਾ, ਹੱਥ ਦੇ ਕੰਮਾਂ 'ਚ ਬਰਕਤ ਅਤੇ ਆਸ਼ੀਸ਼ ਦੇਣਾ, ਕਾਰੋਬਾਰ 'ਚ ਵਾਧਾ ਕਰਨਾ, ਨਵੇਂ ਘਰ ਨਵੀਂ ਬਰਕਤ ਦੇ ਨਾਲ ਇਹਨਾਂ ਨੂੰ ਬਲੈਸ ਕਰਨਾ, ਘਰ ਦੇ ਵਿੱਚ ਹੋਣ ਵਾਲੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰਨਾ। ਜਗਦੀਪ ਸਿੰਘ ਲਈ ਦੁਆ ਕਰਦੇ ਹਾਂ, ਕਾਰੋਬਾਰ 'ਚ ਵਾਧਾ ਕਰੋ ਪ੍ਰਭੂ ਜੀ, ਸਫਲਤਾ ਦੇ ਰਾਸਤਿਆਂ ਨੂੰ ਖੋਲੋ ਖੁਦਾਵੰਦ, ਨਵੀਂ ਦਿਸ਼ਾ ਤੇ ਨਵੇਂ ਰਾਸਤਿਆਂ ਨਾਲ ਬਲੈਸ ਕਰੋ। ਸੁਖਵਿੰਦਰ ਸਿੰਘ ਲਈ ਦੁਆ ਕਰਦੇ ਖੁਦਾਵੰਦ, ਪੂਰੇ ਪਰਿਵਾਰ ਨੂੰ ਬਰਕਤ ਆਸ਼ੀਸ਼ ਦੇਣਾ ਖੁਦਾਵੰਦ, ਚੰਗੀ ਸਿਹਤ ਅਤੇ ਅੱਛੀ ਪ੍ਰਾਰਥਨਾ ਲਾਈਫ ਨਾਲ ਬਲੈਸ ਕਰਨਾ ਪ੍ਰਭੂ ਜੀ। ਹਰਪ੍ਰੀਤ ਕੌਰ ਲਈ ਦੁਆ ਕਰਦੇ ਹਾਂ, ਜੋ ਵੀ ਇਹਨਾਂ ਦੇ ਪਰਿਵਾਰ 'ਚ ਪਿਤਾ ਈਵਲ ਅਟੈਕ ਹੁੰਦੇ ਨੇ ਖੁਦਾ, ਹਰ ਇੱਕ ਈਵਲ ਅਟੈਕ ਯੀਸ਼ੂ ਨਾਮ 'ਚ ਦੂਰ ਕਰ ਦਿੱਤੇ ਜਾਣ ਖੁਦਾਵੰਦ। ਇਹਨਾਂ ਦੀ ਜ਼ਿੰਦਗੀ 'ਚ ਪਿਤਾ ਪਰਮੇਸ਼ਰ ਆਤਮਾ ਦੇ ਗਹਿਰੇ ਭੇਤਾਂ ਨੂੰ ਪ੍ਰਗਟ ਕਰੋ, ਸੱਚੀ ਸ਼ਾਂਤੀ ਪਵਿੱਤਰਤਾਈ ਨੂੰ ਦਿਓ ਪਿਤਾ ਜੀ। ਰਾਣੀ ਲਈ ਦੁਆ ਕਰਦੇ ਖੁਦਾ, ਜੋ ਵੀ ਇਹਨਾਂ ਨੇ ਘਰ ਵਿੱਚ ਡੌਗ ਰੱਖਿਆ ਪਿਤਾ ਪਰਮੇਸ਼ਰ, ਉਸ ਡੌਗ ਨੂੰ ਜੋ ਵੀ ਹੱਡੀ ਦੀ ਪ੍ਰੋਬਲਮ ਹੈ, ਰਸੌਲੀ ਦੀ ਪ੍ਰੋਬਲਮ ਹੈ, ਯੀਸ਼ੂ ਨਾਮ 'ਚ ਇਹ ਆਜ਼ਾਦ ਕਰ ਦਿੱਤੇ ਜਾਣ ਖੁਦਾ। ਹਰ ਤਰ੍ਹਾਂ ਦਾ ਆਪਰੇਸ਼ਨ ਇਸ ਡੌਗ ਦਾ ਕੈਂਸਲ ਹੋ ਜਾਵੇ। ਜੱਜ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਇਹ ਭਰਾ ਪ੍ਰੇਅਰ ਨਹੀਂ ਕਰ ਪਾਉਂਦੇ ਪ੍ਰਭੂ ਜੀ, ਇਹਨਾਂ ਨੂੰ ਆਪਣੇ ਆਤਮਾ ਪ੍ਰਾਰਥਨਾ ਵਿੱਚ ਬਣੇ ਰਹਿਣ 'ਚ ਮਦਦ ਕਰਨਾ, ਪ੍ਰਾਰਥਨਾ ਦੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰਨਾ। ਸ਼ਮਸ਼ੂਨ ਲਈ ਦੁਆ ਕਰਦੇ ਪਿਤਾ, ਜੋ ਇਸ ਬੱਚੇ ਦੇ ਦਿਲ ਦੇ ਵਿੱਚ ਛੇਕ ਹੈ ਪਿਤਾ ਪਰਮੇਸ਼ਰ, ਤੁਸੀਂ ਕਿਹਾ ਕਿ ਮੈਂ ਹਿਰਦਿਆਂ ਤੇ ਗੁਰਦਿਆਂ ਨੂੰ ਜਾਂਚਣ ਵਾਲਾ ਪਰਮੇਸ਼ਰ ਹਾਂ ਖੁਦਾ, ਇਸ ਬੱਚੇ ਦੇ ਦਿਲ ਨੂੰ ਹੀਲ ਕਰੋ ਪਿਤਾ ਪਰਮੇਸ਼ਰ, ਨਵੇਂ ਦਿਲ ਦੇ ਨਾਲ ਬਲੈਸ ਕਰੋ। ਗੁਰਪ੍ਰੀਤ ਕੌਰ ਲਈ ਦੁਆ ਕਰਦੇ ਖੁਦਾ, ਜੋ ਵੀ ਇਹਨਾਂ ਦੇ ਹੱਥਾਂ ਦੇ ਉੱਤੇ ਮੱਸੇ ਹੋ ਗਏ ਨੇ ਖੁਦਾਵੰਦ, ਤੁਸੀਂ ਕਿਹਾ ਕਿ ਮੈਂ ਤੇਰੇ ਦੋਨਾਂ ਹੱਥਾਂ ਵਿੱਚ ਬਰਕਤ ਦਿੱਤੀ ਪਿਤਾ, ਅੱਜ ਇਸ ਹੱਥਾਂ ਨੂੰ ਬਰਕਤ ਨਾਲ ਬਲੈਸ ਕਰੋ ਪ੍ਰਭੂ ਜੀ। ਹਰ ਤਰ੍ਹਾਂ ਦੇ ਮੱਸੇ ਦੋਨਾਂ ਹੀ ਹੱਥਾਂ ਤੋਂ ਯੀਸ਼ੂ ਨਾਮ ਦੇ ਵਿੱਚ ਗਾਇਬ ਹੋ ਜਾਣ ਪਿਤਾ ਪਰਮੇਸ਼ਰ। ਮਨੀਸ਼ਾ ਲਈ ਦੁਆ ਕਰਦੇ ਹਾਂ, ਚੰਗੀ ਸਿਹਤ ਨਾਲ ਬਲੈਸ ਕਰੋ, ਹਰ ਕਮੀ ਘਟੀ ਕਮਜ਼ੋਰੀ ਤੋਂ ਆਜ਼ਾਦ ਕਰੋ। ਸੁਮਨ ਲਈ ਦੁਆ ਕਰਦੇ ਖੁਦਾਵੰਦ, ਇਸ ਭੈਣ ਦੇ ਹਰ ਇੱਕ ਚਿੰਤਾ ਬੋਝ ਪਰੇਸ਼ਾਨੀ ਤੋਂ ਉਹਨਾਂ ਨੂੰ ਆਜ਼ਾਦ ਕਰਕੇ ਘਰ ਵਿੱਚ ਆਪਸੀ ਪਿਆਰ ਮੇਲ ਮਿਲਾਪ ਦਿਓ ਪਿਤਾ ਜੀ। ਇੱਜ਼ਤ ਮਹਿਮਾ ਦਾ ਮੁਕਟ ਇਹਨਾਂ ਦੇ ਸਿਰ ਤੇ ਰੱਖੋ ਖੁਦਾਵੰਦ। ਮੁਸਕਾਨ ਲਈ ਦੁਆ ਕਰਦੇ ਹਾਂ, ਜੋ ਵੀ ਇਹਨਾਂ ਦੀ ਜ਼ਿੰਦਗੀ 'ਚ ਤੁਹਾਡੀ ਪਾਕ ਮਰਜ਼ੀ ਹੈ ਪਿਤਾ, ਪਾਕ ਮਰਜ਼ੀ ਨੂੰ ਪੂਰਾ ਕਰੋ, ਕਾਰੋਬਾਰ ਵਿੱਚ ਵਾਧਾ ਕਰੋ, ਨਵੇਂ ਕਾਰੋਬਾਰਾਂ ਨਾਲ ਬਲੈਸ ਕਰੋ ਖੁਦਾਵੰਦ। ਰੀਤੂ ਲਈ ਦੁਆ ਕਰਦੇ ਹਾਂ, ਖਾਸ ਕਰਕੇ ਦੁਆ ਕਰਦੇ ਇਹਨਾਂ ਦੇ ਬੇਟੇ ਯਹੋਸ਼ੂਆ ਲਈ ਪਿਤਾ, ਉਹਨਾਂ ਨੂੰ ਆਗਿਆਕਾਰੀ ਦੇ ਸਪਿਰਿਟ ਦਿਓ ਖੁਦਾਵੰਦ, ਆਪਣੇ ਵਚਨ ਪ੍ਰਾਰਥਨਾ ਵਿੱਚ ਵਧਾਓ ਪ੍ਰਭੂ ਜੀ। ਹਰ ਇੱਕ ਸ਼ਰਾਰਤੀ ਮਨ ਤੋਂ ਆਜ਼ਾਦ ਕਰਕੇ ਖੁਦਾਵੰਦ ਯਹੋਵਾ ਪਰਮੇਸ਼ਰ ਦੇ ਡਰ ਭੈ ਦੇ ਵਿੱਚ ਚਲਾਓ ਪਿਤਾ। ਸੰਤੋਸ਼ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਇਹਨਾਂ ਦੇ ਬੱਚਿਆਂ ਦੇ ਰਿਸ਼ਤੇ ਹੋਣ 'ਚ ਇਹਨਾਂ ਦੀ ਮਦਦ ਕਰਨਾ। ਜਿਨ੍ਹਾਂ ਸੱਚੀਆਂ ਸਹਾਇਕਨਾਂ ਨੂੰ ਤੁਸੀਂ ਇਹਨਾਂ ਦੇ ਬੇਟਿਆਂ ਲਈ ਬਣਾਇਆ ਖੁਦਾਵੰਦ, ਉਹਨਾਂ ਨੂੰ ਇਹਨਾਂ ਦੀ ਜ਼ਿੰਦਗੀ 'ਚ ਰਿਲੀਜ਼ ਕਰੋ ਖੁਦਾਵੰਦ। ਮਨਪ੍ਰੀਤ ਕੌਰ ਲਈ ਦੁਆ ਕਰਦੇ ਹਾਂ, ਪੂਰੇ ਪਰਿਵਾਰ ਨੂੰ ਬਰਕਤ ਅਤੇ ਆਸ਼ੀਸ਼ ਦੇਣਾ ਖੁਦਾਵੰਦ। ਹਰ ਇੱਕ ਰੋਗ, ਬੰਧਨ, ਵਬਾ, ਬਿਮਾਰੀਆਂ, ਪੀੜਾ, ਪਰੇਸ਼ਾਨੀਆਂ ਤੋਂ ਆਜ਼ਾਦ ਕਰਨਾ। ਦੁਆ ਕਰਦੇ ਪਿਆਰੇ ਪ੍ਰਭੂ ਜੀ, ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਅਤੇ ਤੇਲ ਲਈ ਪਿਆਰੇ ਖੁਦਾਵੰਦ। ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਪਿਤਾ ਜੀ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਔਰ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਪਿਆਰੇ ਖੁਦਾਵੰਦ। ਅੱਜ ਤੋਂ ਇਸ ਜ਼ਿੰਦਾ ਲਹੂ ਨੂੰ ਜਦ ਵੀ ਘਰਾਂ ਦੇ ਕੋਨੇ-ਕੋਨੇ ਲਗਾਇਆ ਜਾਵੇ, ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ। ਸਾਰੇ ਹੀ ਰੋਗ, ਬੰਧਨ, ਬਿਮਾਰੀਆਂ ਯਿਸੂ ਨਾਮ 'ਚ ਰੱਦ ਹੋ ਜਾਣ, ਕੈਂਸਲ ਹੋ ਜਾਣ ਖੁਦਾਵੰਦ। ਤੁਹਾਡੀ ਕਿਰਪਾ, ਆਸ਼ੀਸ਼, ਬਰਕਤ, ਦਇਆ, ਭਲਾਈ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਸਾਰਿਆਂ ਦੀ ਜ਼ਿੰਦਗੀ 'ਚ ਮੰਗਦੇ ਖੁਦਾ। ਜ਼ਿੰਦਾ ਲਹੂ ਦੇ ਵਸੀਲੇ ਨਾਲ ਸਾਰਿਆਂ ਨੂੰ ਆਜ਼ਾਦ ਕਰਦੇ ਖੁਦਾ, ਸਾਰੇ ਰੋਗਾਂ ਨੂੰ ਕੈਂਸਲ ਕਰਦੇ ਪ੍ਰਭੂ ਜੀ। ਇਸ ਪੂਰੀ ਹੀ ਪ੍ਰਾਰਥਨਾ ਨੂੰ ਯੀਸ਼ੂ ਨਾਸਰੀ ਦੇ ਜ਼ਿੰਦਾ ਔਰ ਸਾਮਰਥੀ ਨਾਮ 'ਚ ਸਾਰੇ ਹੀ ਮਿਲ ਕੇ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ।